ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਦੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡੇ ਦਾ ਤੇ ਰੂਟੀਨ ਦੇ ਵਿੱਚ ਪਸ਼ੂ ਲੈ ਕੇ ਆਉਂਦਾ ਵਿਕਰੀ ਵਾਲੇ, ਠੀਕ ਹੈ ਜੀ। ਅੱਜ ਵੀ ਤੁਹਾਨੂੰ ਤਕਰੀਬਨ ਆਪਾਂ ਘੱਟੋ ਘੱਟ ਵੀ ਸੱਤ ਛੇ ਸੱਤ ਸੱਤ ਨਗ ਜਿਹੜੇ ਆ ਤੁਹਾਨੂੰ ਦਿਖਾਉਣੇ ਆ ਟੋਟਲ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਅੱਜ ਤੁਹਾਨੂੰ ਆਪਾਂ ਵਹਿੜਾਂ ਦਿਖਾਵਾਂਗੇ। ਵਹਿੜਾਂ ਵੀ ਤਕਰੀਬਨ ਤਕਰੀਬਨ ਕੋਈ ਛੇ ਨਗ ਨੇ, ਸਾਰੀਆਂ ਸੂਈਆਂ ਸਵਾਈਆਂ ਨੇ, ਕੋਈ ਗੱਭਣ ਨਹੀਂ ਗੀ। ਤੇ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ, ਕਿੰਨੇ ਦੁੱਧ ਤੇ ਜਾਂ ਕਿੰਨੇ ਬੌਲੇ ਤੇ ਅੱਜ ਇਹ ਚੱਲ ਰਹੀਆਂ ਨੇ, ਠੀਕ ਹੈ ਜੀ, ਉਹ ਪੂਰੀ ਡਿਟੇਲ ਆਪਾਂ ਵੀਰ ਝੰਡੇ ਤੋਂ ਲੈ ਲਾਂਗੇ। ਇੱਧਰ ਇੱਕ ਨੀਲੀ ਰਾਵੀ ਦੇ ਸ਼ੌਕੀਨ ਵੀਰਾਂ ਦੇ ਲਈ ਇਹ ਵੀ ਜਿਹੜੇ ਕੋਈ ਵੀਰ ਚਾਹੁੰਦੇ ਆ ਵੀ ਨੀਲੀ ਰਾਵੀ ਦੀ ਮੱਝ ਆਪਾਂ ਖਰੀਦਣੀ ਆ, ਇੱਕ ਮੱਝ ਆਪਾਂ ਤੁਹਾਨੂੰ ਦਿਖਾ ਦਾਂਗੇ। ਇਹ ਨੀਲੀ ਰਾਵੀ ਦੀ ਮੱਝ ਆ ਦੋਸਤੋ, ਕੋਈ ਪੰਜੀਆਂ ਦਿਨਾਂ ਦੀ, ਕੋਈ ਮਹੀਨੇ ਕੁ ਦਾ ਸੂਆ ਹੈਗਾ, ਠੀਕ ਹੈ ਜੀ। ਬਾਕੀ ਪੂਰੀ ਡਿਟੇਲ ਆਪਾਂ ਝੰਡੇ ਵੀਰ ਤੋਂ ਲੈ ਲਾਂਗੇ। ਤੇ ਟੋਟਲ ਜਿਹੜੇ ਸੱਤ ਨਗ ਨੇ, ਇੱਕ ਵੱਛੀ ਦੋਸਤੋ ਬੜੀ ਵਧੀਆ ਚੰਗੇ ਮਿਲਕ ਰਿਕਾਰਡ ਵਾਲੀ ਵੱਛੀ ਆ। ਤਕਰੀਬਨ ਕੋਈ ਅੱਜ ਘੰਟਾ, ਡੂਢ ਘੰਟਾ, ਦੋ ਘੰਟੇ ਪਹਿਲਾਂ ਕੋਈ ਜਿਹੜਾ ਸੂਆ ਸੂਈ ਆ ਤੇ ਜੇਰ ਪੈਣੀ ਹਜੇ ਬਾਕੀ ਆ। ਅਪਰੋਕਸੀਮੇਟਲੀ ਕੋਈ ਹੋ ਸਕਦਾ ਵੀ ਘੰਟਾ ਡੇਢ ਕੁ ਘੰਟੇ ਦਾ ਜਿਹੜਾ ਸਮਾਂ ਹੋਇਆ ਜੇ ਸੂਈ ਨੂੰ। ਇਹ ਵੱਛੀ ਦਿਖਾ ਦਾਂਗੇ, ਬਹੁਤ ਖੂਬਸੂਰਤ। ਤੇ ਬਾਕੀ ਜਿਹੜੇ ਵੀਰ ਖਿਡਾਰੀ ਆ, ਪਾਰਖੂ ਭਰਾ ਨੇ, ਉਹਨਾਂ ਨੂੰ ਵੇਖਦਿਆਂ ਸਾਰ ਹੀ ਪਤਾ ਲੱਗ ਜੂਗਾ, ਠੀਕ ਆ ਜੀ। ਸੋ ਨਸਲ ਬਰੀਡ ਦੇ ਵਿੱਚ ਬਿਲਕੁਲ ਸਟੇਟ ਪਟਾ ਇਹ ਵੱਛੀ ਤੁਹਾਨੂੰ ਪ੍ਰੋਪਰ ਦਿਖਾ ਦਿਆਂਗੇ, ਠੀਕ ਆ ਜੀ। ਤੇ ਇੱਧਰ ਇੱਕ ਵਾਰੀ ਸ਼ੁਰੂਆਤ ਆਪਾਂ ਬੇਸ਼ੱਕ ਵੀਰ ਝੰਡੇ ਨੂੰ ਪੁੱਛ ਕੇ ਇੱਧਰੋਂ ਕਰ ਲਵਾਂਗੇ ਜਾਂ ਇਸ ਵੱਛੀ ਤੋਂ ਕਰ ਲਵਾਂਗੇ। ਤੇ ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਕਿਰਪਾ ਸੱਚੇ ਪਾਤਸ਼ਾਹ ਦੀ।
ਅੱਛਾ ਝੰਡੇ ਵੀਰ, ਅੱਜ ਆਪਣੇ ਕੋਲੋਂ ਮੈਨੂੰ ਲੱਗਦਾ ਵੀ ਟੋਟਲ ਨਗ ਤਕਰੀਬਨ ਕੋਈ ਸੱਤ ਕੰਮ ਅੱਜ ਸਮੇਤ।
ਹਾਂ ਹਾਂਜੀ ਹਾਂਜੀ, ਸੱਤ ਹੈਗਾ ਜੀ, ਛੇ ਵਹਿੜਾਂ ਵਾ ਜੀ ਤੇ ਇੱਕ ਮੈਂ ਆ ਵੀਰ ਜੀ।
ਆਹ ਠੀਕ ਹੈ ਵੀਰੇ।
ਹਾਂਜੀ।
ਤੇ ਵੱਡੀ ਗਿਣਤੀ ਦੇ ਵਿੱਚ ਫਿਰ ਵਹਿੜਾਂ ਸਾਰੀਆਂ ਮੈਨੂੰ ਲੱਗਦਾ ਵੀ ਸੂਈਆਂ ਸਵਾਈਆਂ, ਕੋਈ ਗੱਭਣ ਤੇ ਨਹੀਂ ਹੈਗੀ ਹੁਣ?
ਨਹੀਂ, ਸੂਏ ਸਵਾਈ ਹੈ ਵੀਰ ਜੀ, ਜਿਹੜੀ ਗੱਭਣੀ ਉਹ ਕਰਮਾਂ ਵਾਲੀ ਸੂਪੀ ਹੁਣੇ ਦੋ ਘੰਟੇ ਪਹਿਲਾਂ।
ਸੂਪੀ ਆ ਬਿਲਕੁਲ।
ਹਾਂਜੀ ਹਾਂਜੀ
ਵੀ ਸੂਏ ਸੂਆ ਪਸ਼ੂ ਦਾ ਵੀਰ ਝੰਡੇ ਬੜਾ ਵਾਧਾ ਹੈ। ਕੋਈ ਭੈਣ ਭਰਾ ਨੂੰ ਹੁੰਦਾ ਵੀ ਯਾਰ ਕੋਈ ਇੱਕ ਦੋ ਟਾਈਮ ਚਲੋ ਚੋ ਕੇ ਤਾਂ ਵੇਖ ਲਾਂਗੇ।
ਹਾਂਜੀ ਹਾਂਜੀ ਹਾਂਜੀ, ਉਹ ਵੀਰ ਜੀ ਹੁੰਦਾ ਕਈਆਂ ਨੂੰ ਵਿਚਾਰਿਆਂ ਨੂੰ ਨਹੀਂ ਕੋਈ ਤਿੱਪਣਾ ਤੱਪਣਾ ਵੀ ਨਹੀਂ ਆਉਂਦਾ, ਫਿਰ ਉਹ ਤੁਹਾਨੂੰ ਪਤਾ ਅਗਲਾ ਆਂਦਾ ਸੋਇਆ ਸਵਾਇਆ ਜਿਹੜਾ ਉਹ ਚੋ ਕੇ ਤੇ ਵੇਖਿਆ ਹੀ ਜਾਣਾ।
ਹਾਂ
ਹਾਂਜੀ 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 ਤੇ ਹਾਂਜੀ
ਵੀ ਇਸੇ ਤਰ੍ਹਾਂ ਹੀ ਆ, ਠੀਕ ਆ। ਤੇ ਅੱਛਾ ਵੀਰ ਝੰਡੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ?
ਇਸੇ ਤੋਂ ਹੀ ਕਰ ਲਈਏ ਵੀਰ ਜੀ।
ਜ਼ਰੂਰ।
ਹਾਂਜੀ ਹਾਂਜੀ
ਪਹਿਲੇ ਨੰਬਰ ਤੇ ਦੋਸਤੋ ਆ ਵੈੜ ਤੁਹਾਨੂੰ ਦਿਖਾ ਦਿੰਦੇ ਆ। ਹਾਈਟ ਕੱਦ ਨਾਲ ਦੀ ਨਾਲ ਹੀ ਆਪਾਂ ਦੱਸੀ ਜਾਵਾਂਗੇ, ਖੋਲ ਕੇ ਤੋੜ ਕੇ ਦਿਖਾਈ ਚੱਲਾਂਗੇ, ਦੁੱਧ ਪੁੱਛੀ ਚੱਲਾਂਗੇ ਵੀਰ ਝੰਡੇ ਤੋਂ।
ਹਾਂਜੀ ਹਾਂ
ਝੰਡੇ ਇਹਦੀ ਵੀਰ ਸੂਬੇ ਦੀ ਗੱਲ ਦੱਸ ਦਈਏ, ਕਿੰਨਵਾਂ ਹੋਊਗੀ?
ਵੀਰ ਜੀ ਚਲੋ ਆਪਾਂ ਨੂੰ ਤੇ ਘਰ ਵਾਲਿਆਂ ਨੇ ਆਖਿਆ ਵਾ ਵੀ ਫੇਸ ਕੁਆਲਿਟੀ ਤੋਂ ਤੇ ਮੰਨ ਲਓ ਸੂਆ ਵਾ ਦੂਜਾ ਵੈੜ ਤੇ ਕੱਦ ਬੁੱਤ ਵਾਲੀ ਆ, ਬਹੁਤ ਕਰਮਾਂ ਵਾਲੀ, ਹਾਈਟ ਵਾਲੀ, ਤੇ ਮੰਨ ਲਓ ਉਹਨਾਂ ਦੇ ਕੋਈ ਕਾਰਨ ਕਰਕੇ ਨਾ ਥੋੜਾ ਜਿਹਾ ਵਿਚਾਰਿਆਂ ਦੇ, ਚਲੋ ਉਹਨਾਂ ਦੇ ਜਾਨੀ ਵਿਚਾਰਿਆਂ ਦੀ ਢਿੱਲੀ ਸੀ ਤੇ ਉਹਦਾ ਕਰਕੇ ਨਾ ਥੋੜੀ ਜੀ ਉਹਨਾਂ ਦੇ ਪ੍ਰੋਬਲਮ ਜੀ ਰਹੀ ਕਰਕੇ ਤੇ ਥੋੜੀ ਜੀ ਲਿੱਸੀ ਰਹਿ ਗਈ ਵੈੜ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਤੋਰਾ ਤੂਰਾ ਵੇਖੋ ਵੈੜ ਦਾ ਵੀਰ ਜੀ, ਦੁੱਧ।
ਵੀ ਗੱਲ ਇਹ ਵੀ ਸਭੀ ਸੁਭੀ ਘਾਟਾ ਹੈ।
ਹਾਂਜੀ ਹਾਂਜੀ, ਉੱਤੋਂ ਮੰਨ ਲਓ ਥੋੜੀ ਜੀ, ਚਲੋ ਤੁਹਾਨੂੰ ਪਤਾ ਬਾਕੀ ਇਹ ਆ ਵੀ ਦੁੱਧ ਵਾਲੀ ਆ ਵੈੜ ਵੀਰ ਜੀ।
ਹਾਂ, ਅੱਜ ਦਿਨ ਕਿੰਨੇ ਹੋ ਗਏ ਆ?
ਇਹਨੂੰ ਦਿਨ ਅੱਜ ਵੀਰ ਜੀ ਹੋ ਗਏ ਹੋਣਗੇ ਮੇਰੇ ਦਸ ਬਾਰਾਂ ਦਿਨ ਹੋ ਗਏ ਹੋਣਗੇ ਵੀਰ ਜੀ ਸੂਈ।
ਦਸ ਬਾਰਾਂ ਦਿਨ।
ਹਾਂਜੀ ਹਾਂਜੀ। ਵੇਖੋ ਤਾਂ ਤੋਰਾ ਤੂਰਾ ਵੇਖੋ, ਵੇਖੋ ਕੱਦ ਕਾਠ ਕਰਮ ਵਾਲੀ ਦਾ ਵੇਖੋ ਕਿੱਡਾ।
ਲਓ ਵੀ ਦਸ ਬਾਰਾਂ ਦਿਨ ਦਾ ਸਮਾਂ ਹੋ ਗਿਆ। ਠੀਕ ਆ ਜੀ, ਕੱਦ ਪੂਰਾ ਵੱਡੇ ਢਾਂਚੇ ਦੀ ਆ, ਕੱਦ ਵੱਡਾ।
ਹਾਂਜੀ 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 ਹਾਂਜੀ। ਦੁੱਧ ਵੀ ਵੀਰ ਜੀ ਸੋਹਣਾ ਵਾ।
ਉਹ ਕਿੰਨਾ ਇਸ ਵਕਤ?
ਹੁਣ ਇਸ ਟਾਈਮ ਵੀਰ ਜੀ ਇਹ ਅਠਾਰਾਂ ਵੀਹ ਅਠਾਰਾਂ ਵੀਹ ਤੋਂ ਪਲੱਸ ਚੱਲਣ ਦੀ ਕਰਮਾਂ ਵਾਲੀ। ਹਾਂਜੀ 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 ਹਾਂਜੀ, ਅਠਾਰਾਂ ਲੀਟਰ ਵੀਰ ਜੀ ਇਹਦੇ ਕੋਲ ਹੈ, ਪੂਰਾ ਗਰੰਟੀ ਵਾਲਾ, ਜਿੱਦਾਂ ਕੋਈ ਮਰਜ਼ੀ ਵੀਰ ਭਰਾ ਕੋ ਚੋ ਕੇ ਆਪਣੀ ਦੋ ਡੰਗ ਤਸੱਲੀ ਕਰ ਲੇ।
ਓਕੇ, ਅਠਾਰਾਂ ਲੀਟਰ ਮਤਲਬ ਇਹ ਹੈ ਆ। ਅੱਛਾ ਵੀ ਥੋੜਾ ਜਿਹਾ ਲੇਟ ਚਵਾਈ ਵੀ ਕੀਤੀ ਹੈ ਥੋੜਾ ਬਾਈ ਥੱਲਿਓ।
ਏਦਾਂ ਹੀ ਵੀਰ ਜੀ। ਲੇ ਵੀਰ ਜੀ ਪਤਾ ਗੱਲ ਕੀ, ਲੇਟ ਚਵਾਈ ਅੱਜ ਵਾਹਵਾ ਹੀ ਲੇਟ ਸੀ ਚਵਾਈ, ਸਾਢੇ ਸੱਤ ਵਜੇ ਵੀਰ ਜੀ ਚੋਈਆਂ ਤੇ ਮੁੜ ਕੇ ਚਲੋ ਆਪਣਾ ਬਣ ਗਿਆ ਜੁਗਾੜ ਜਿਹਾ ਵੀ ਵੀਡੀਓ ਪਾ ਦਈਏ, ਤੇ ਮੈਂ ਕਿਹਾ ਕੋਈ ਗੱਲ ਨਹੀਂ।
ਹਾਂਜੀ ਹਾਂ ਆ ਤੇ ਹਾਂ ਬਿਲਕੁਲ, ਇਹ ਤਾਂ ਮਗਰ ਹੈ ਬੱਚਾ, ਬੱਚਾ।
ਹਾਂਜੀ, ਮਾਲ ਚਲੋ ਹੈਗਾ ਸੀ। ਹਾਂਜੀ ਹਾਂਜੀ। ਵੱਛਾ ਵੀਰ ਜੀ, ਵੱਛਾ ਵਾ। ਹਾਂਜੀ ਹਾਂਜੀ ਹਾਂਜੀ।
ਲਓ ਵੀ ਹੈ ਮਗਰ ਬੱਚਾ, ਕੱਦ ਵੱਡਾ। ਬੱਚੀ ਹੈ,
ਵੱਛਾ ਵੱਛਾ ਵਾ, ਦੋ ਦੇ ਮਗਰ ਹੀ ਵੀਰ ਜੀ ਵੱਛੀਆਂ ਵਾ ਤੇ ਬਾਕੀ ਸਾਰੇ ਅੱਜ ਮਾਤਰਾ ਵੱਛਿਆਂ ਦੀ ਜ਼ਿਆਦੀ ਆ।
ਬੱਚਾ ਹੀ ਹੈ। ਆ ਦੋ ਮਗਰ ਬੱਚੀਆਂ ਹੀ ਆ, ਬਾਕੀ ਬੱਚੇ ਆ ਸਾਰੇ।
ਹਾਂਜੀ ਹਾਂਜੀ ਹਾਂਜੀ, ਸਾਰੇ ਵੱਛੇ ਆ ਵੀਰ ਜੀ।
ਚਲੋ ਕੋਈ ਗੱਲ ਨਹੀਂ, ਉਹ ਤਾਂ ਫਿਰ ਹਨਾ ਵੀਰ ਚੱਲੋ।
ਹਾਂ ਹਾਂ, ਵਧੀਆ ਵੀਰ ਜੀ। ਉਸ ਤਰ੍ਹਾਂ ਇਹ ਗੱਲ ਹੈਗੀ ਆ, ਕੋਈ ਦੋ ਡੰਗ ਵੀਰ ਭਰਾ ਆਵੇ ਚੋ ਕੇ ਜਿਸ ਤਰ੍ਹਾਂ ਮਰਜ਼ੀ ਕੋਈ ਤਸੱਲੀ ਕਰੇ ਆਵੇ, ਚਵਾਈ ਇੱਕ ਨੰਬਰ ਦੀ ਹੋਊਗੀ।
ਦੇਖ
ਜੇ ਕੋਈ ਵੀਰ ਭਰਾ ਕੋਈ ਚਲੋ ਆਨਲਾਈਨ ਵੀ ਮੰਗਾਉਂਦਾ ਤੇ ਵੀਰ ਜੀ ਅਠਾਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਚੰਗੀ ਆ ਅਠਾਰਾਂ ਦੀ।
ਹਾਂਜੀ ਹਾਂਜੀ, ਅਠਾਰਾਂ ਦੀ।
ਠੀਕ ਆ, ਇਹਦਾ ਝੰਡੇ ਵੀਰ ਮੁੱਲ ਕੀ ਕਰਾਂਗੇ, ਦੇ ਦਾਂਗੇ ਕਿੰਨੇ ਦੀ ਸਹੀ ਸਹੀ ਆਪਾਂ ਅੱਜ?
ਹਾਂਜੀ। ਮੁੱਲ ਵੀਰ ਜੀ ਇਹਦਾ ਕਰ ਲਈਏ ਭਲਾ ਅੱਸੀ ਦੇ ਭਾਵੇਂ ਪਚਾਸੀ ਵੀਰ ਜੀ, ਇਹ ਵੈੜ ਬਹੱਤਰ ਹਜ਼ਾਰ ਦੀ ਦੇ।
ਬਹੱਤਰ ਦੀ।
ਹਾਂਜੀ ਹਾਂਜੀ।
ਵੀ ਰੇਟ ਝੰਡੇ ਵੀਰ ਆਪਾਂ ਹਮੇਸ਼ਾ ਉਹੀ ਗੱਲ ਕਰਦੇ ਨੇ ਵੀ ਉਹੀ ਪਾਉਣੇ ਆ ਵੀ ਜਿਨ੍ਹਾਂ ਦੇ ਵਿੱਚੋਂ ਕੋਈ ਦੋ ਚਾਰ ਸੌ ਪੰਜ ਸੌ ਕੋਈ ਮਾਨਤਾ ਨਹੀਂ ਰਹਿ ਜੇ ਛੋਟ ਛੱਪਾ ਆ।
ਹਾਂ ਹਾਂਜੀ, ਮਾਨਤਾਨ ਵੀਰ ਜੀ ਉਹ ਤੁਹਾਨੂੰ ਦੱਸਣ ਦਿਆਂ ਗੱਲ ਵੀ ਜ਼ਿਆਦਾ ਚਲੋ ਇਹ ਗੱਲ ਹੈਗੀ ਆ, ਕੋਈ ਵੀਰ ਭਰਾ ਫੋਨ ਲਾਵੇ, ਵੈੜ ਵੇਖੋ ਵੀਰ ਜੀ ਉਸ ਤਰ੍ਹਾਂ ਵੈਸੇ ਚਲੋ ਇਹ ਆ ਵੀ ਹਾਂਜੀ ਹਾਂਜੀ, ਪੂਰੀ ਜਾਤ ਬਰੀਡ ਵੀ ਵੀਰ ਜੀ।
ਆ ਨਹੀਂ ਕੱਦ ਕੱਦ ਢਾਂਚੇ ਢੂੰਚੇ ਦੀ ਆਪਾਂ ਦੱਸਤਾ ਵੀ ਫੁੱਲ ਵੱਡੀ ਆ, ਵੀ ਛੋਟੀ ਨਹੀਂ, ਵੀ ਛੋਟੀ ਨਹੀਂ ਗੀ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਆਪਣੇ ਕੋਲ ਚਲੋ ਕਰਮਾਂ ਵਾਲੀ ਵੀਰ ਜੀ ਰਾਤੀ ਆਈ ਆ, ਤੇ ਬਾਕੀ ਇਹ ਆ ਵੀ ਚਲੋ ਜਿਹੜਾ ਵਾ ਆਪਾਂ ਦੋ ਡੰਗ ਚੋਈ ਆ ਘਰੇ ਵੀ, ਚਲੋ ਇਹ ਚੋਈ ਆ।
ਹਾਂ
ਬਾਕੀ ਇਹ ਆ ਵੀ ਇੱਕ ਅੱਧਾ ਦਿਨ ਤੁਹਾਨੂੰ ਪਤਾ ਜੇ ਆਪਣੇ ਕੋਲ ਰਹੀ ਤੇ ਵੀਰ ਜੀ ਵੈੜ ਤੇ ਪੱਚੀ ਛੱਬੀ ਕਿਲੋ ਦੁੱਧ ਚਵਾਊਗੀ ਕਰਮਾਂ ਵਾਲੀ।
ਬਸ ਕੋਈ ਸ਼ੱਕ ਨਹੀਂ।
ਹਾਂਜੀ ਹਾਂਜੀ। ਤੇ ਬਾਕੀ ਇਹ ਤੁਹਾਨੂੰ ਪਤਾ ਸੂ ਸਵਾਹ ਚ ਮਹਾਂ ਹੀ ਡੰਗਰ ਤੁਹਾਨੂੰ ਪਤਾ ਇੰਨਾ ਕੁ ਨਿਕਲਦਾ ਵਾ ਕਿ ਨਹੀਂ।
ਲਓ ਵੀ ਸਹੀ ਆ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕੋਈ ਗੱਲ ਨਹੀਂ ਆ, ਮਾਨਤਾਨ ਕਰਾਂਗੇ ਫੁੱਲ, ਕੋਈ ਵੀਰ ਭਰਾ ਫੋਨ ਲਾਵੇ।
ਆ
ਤੇ ਬਾਕੀ ਵੈੜ ਚਲੋ ਵੀਰ ਜੀ ਚੰਗੀ ਜੇ ਸੋ।
ਲਓ ਦੋਸਤੋ, ਜੋ ਵੀ ਬਣਦਾ ਸਰਦਾ ਮਾਨਤਾਨ ਹੋਊਗਾ, ਹਰੇਕ ਵਾਰ ਹੁੰਦਾ, ਠੀਕ ਆ ਜੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ
ਜਿੰਨਾ ਵੀ ਛੋਟ ਛੱਪਾ ਸਾਰੇ ਭਰਾਵਾਂ ਦਾ, ਠੀਕ ਆ ਜੀ, ਪ੍ਰੇਮ ਮੁਹੱਬਤ ਨਾਲ ਮਾਨਤਾਨ ਹੁੰਦਾ। ਬਹੱਤਰ ਹਜ਼ਾਰ ਲੈ ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ
ਇੱਧਰ ਝੰਡੇ ਵੀਰ ਸੈਕਿੰਡ ਨੰਬਰ ਤੇ ਆਹ ਜਿਹੜੀ ਵੱਛੀ ਖੜੀ ਆਪਣੇ ਕੋਲ, ਇਹਦਾ ਕਿਵੇਂ ਆ?
ਹਾਂਜੀ। ਇਹ ਵੀ ਵੀਰ ਜੀ ਬਹੁਤ ਇਹਦੇ ਕੋਲੇ ਹੈਗਾ ਜੇ ਹੁਣ ਹਿਸਾਬ ਲਾ ਲਓ ਵੀ ਪੰਦਰਾਂ ਸੋਲਾਂ ਕਿਲੋ ਵੀਰ ਜੀ ਦੁੱਧ।
ਪੰਦਰਾਂ ਸੋਲਾਂ ਕਿਲੋ ਆ ਤੇ ਇਹਨੂੰ ਦਿਨ ਅੱਜ ਕਿੰਨੇ ਹੋ ਗਏ ਆ?
ਹਾਂਜੀ ਹਾਂਜੀ। ਇਹਨੂੰ ਦਿਨ ਵੀਰ ਜੀ ਅੱਜ ਹੋ ਗਏ ਆ ਮੇਰੇ ਹਿਸਾਬ ਨਾਲ ਪੰਦਰਾਂ ਕੁ ਦਿਨ ਹੀ ਹੋ ਗਏ ਵੀਰ ਜੀ ਇਹਨੂੰ, ਮੇਰੇ ਪੰਦਰਾਂ ਤੋਂ ਵੀਹ ਦਿਨ ਹੋ ਗਏ ਹੋਣਗੇ।
ਤੇ ਦਿਨ ਵੀ ਪੰਦਰਾਂ ਵੀ ਹੋ ਗਏ, ਵੀਹ ਦਿਨ।
ਹਾਂਜੀ ਹਾਂਜੀ ਹਾਂਜੀ, ਵੱਛਾ ਹੀ ਇਹਦੇ ਕੋਲੇ ਆ।
ਵੱਛਾ ਇਹਦੇ ਮਗਰ ਇਹ ਹੈ ਕਿਵੇਂ, ਪਲੂਣ ਹੈ ਕਿ ਦੂਜੇ ਆ?
ਇਹ ਵੀਰ ਜੀ ਦੂਜੇ ਮੰਨ ਲਾ ਦੂਜੇ ਆ।
ਦੂਜਾ ਸੂਆ।
ਹਾਂਜੀ ਹਾਂਜੀ, ਦੂਜੇ ਆ।
ਲਓ ਦੋਸਤੋ ਦੂਜਾ ਸੂਆ ਇਹ ਵੈੜ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਬਾਕੀ ਹਾਈਟ ਕੱਦ ਇਹਦਾ ਵੀ ਉੱਚਾ, ਵੱਡੀ ਆ, ਕੋਈ ਛੋਟੀ ਜਾਂ ਸਮੱਧਰ ਨਹੀਂ ਗੀ, ਉੱਚੀ ਵੱਡੀ ਹਾਈਟ ਕੱਦ ਆ।
ਹਾਂਜੀ
ਵੈਸੇ ਨਾਰਮਲੀ ਚਲੋ ਸਾਰੇ ਭਰਾਵਾਂ ਨੂੰ ਆਪਣੇ ਵੇਖਦਿਆਂ ਨੂੰ ਵੇਖਦਾ ਸਾਰ ਪਤਾ ਲੱਗ ਜਾਂਦਾ। ਬਾਕੀ ਫੈਸ਼ਨ ਫੂਸ਼ਨ ਬਹੁਤ ਆ, ਬੋਦੀ ਬਾਦੀ ਵਾਲੀ ਵੱਛੀ ਆ।
ਹਾਂਜੀ
ਤੇ ਪੰਦਰਾਂ ਕਿਲੋ ਤਾਂ ਇਸ ਵਕਤ ਚੱਲਣ ਰਹੀ ਹੈ।
ਹਾਂਜੀ ਹਾਂਜੀ, ਛੱਡ ਦੇ।
ਮਗਰ ਵੱਛਾ, ਠੀਕ ਆ ਜੀ। ਵੱਛੇ ਵੀ ਪੂਰੇ ਜੰਮੇ ਪਲੇ ਆਏ ਆ।
ਜੰਮੇ ਪਲੇ ਵੀਰ ਜੀ, ਮੈਂ ਨਾ ਜਿਹੋ ਜਿਹੀਆਂ ਬਰੀਡਾਂ ਵੇਖੋ ਵੱਛਿਆਂ ਨੂੰ ਲੱਗੀਆਂ, ਕਿਤੇ ਵੱਛੀਆਂ ਹੁੰਦੀਆਂ ਨਾ ਤੇ ਮੈਂ ਨਾ ਗੱਲਾਂ ਹੀ ਗਾਂ ਦੀਆਂ ਸੀ ਹੈ।
ਹਾਂ ਹਾਂ, ਗੱਲਾਂ ਗਾਂਹ ਦੀਆਂ ਸੀ। ਹਾਂ
ਇੱਕ ਹੁਣ ਉਹ ਵੱਛਾ ਵਾ ਗਵੈੜ ਦਾ ਤੇ ਉਹਨੂੰ ਤੁਹਾਨੂੰ ਸਹੀ ਗੱਲ ਠੰਡ ਲੱਗੀ, ਜੇ ਵੱਛੀ ਹੁੰਦੀ ਤੇ ਉਹਦੀ ਵਿਚਾਰੇ ਦੇਖਭਾਲ ਜ਼ਿਆਦੀ ਕਰਨੀ, ਨਹੀਂ ਤੇ ਉਹ ਸਿਰ ਸੁੱਟੀ ਬੈਠਾ।
ਹਾਂ,
ਚਲੋ ਹੈ ਬੜੇ ਬੜੇ ਔਖੇ ਵੀਰ ਜੀ, ਬਹੁਤ ਔਖੇ।
ਪਰ ਠੰਡ ਦੇ ਸਾਹਮਣੇ ਵੀ ਵੀਰ ਬੜੇ ਬੜੇ ਔਖੇ ਆ ਠੰਡ ਦੇ ਸਾਹਮਣਾ, ਬੱਚਾ ਬੜਾ ਸਾਹਮਣਾ ਔਖਾ।
ਹਾਂਜੀ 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 ਤੇ ਹਾਂ
ਠੀਕ ਆ। ਆਹ ਦੋਸਤੋ ਪੰਦਰਾਂ ਕਿਲੋ ਦੁੱਧ ਤੇ ਦੂਜਾ ਸੂਆ ਵੱਛੀ ਤੁਹਾਨੂੰ ਮਿਲ ਜੂਗੀ।
ਹਾਂਜੀ
ਤੇ ਦਵਾਂਗੇ ਵੀਰ ਝੰਡੇ ਕਿੰਨੇ ਦੀ? ਬਾਕੀ ਸੀਲੀਆਂ ਸੂਲੀਆਂ ਆਪਾਂ ਦਿਖਾ ਦਿੰਦੇ ਨਾਲ ਦੀ ਨਾਲ। ਆਹ ਦੇਖੋ,
ਵੀਰ ਜੀ, ਜਿੱਦੀ ਚਲੋ ਇਹ ਗੱਲ ਹੈਗੀ ਆ, ਸੀਲੀ ਸੂਲੀ ਪੂਰੀ ਮਾਰਦੇ ਪੁੱਤ, ਧਾਰਾ ਮਾਰਦੇ ਇਦਾਂ ਹੀ ਭਾਵੇਂ ਆ। ਚਲੋ ਮਗਰਲਿਆਂ ਦੇ ਮਾਰਦੇ।
ਲਓ ਵੀ ਆਹ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਚਵਾਈ ਵੀਰ ਜੀ ਇੱਕ ਨੰਬਰ ਆ, ਠੀਕ ਹੈ ਨਾ ਗੱਲ। ਬਾਕੀ ਸਵੇਰ ਦੀ ਅੱਜ ਚਵਾਈ ਲੇਟ ਆ, ਉਹਦਾ ਕਰਕੇ ਚਲੋ ਥੋੜਾ ਜਿਹਾ ਵੀਰ ਜੀ ਛੱਡੀ ਦਾ ਨਹੀਂ, ਕਿਉਂਕਿ ਆਪਾਂ ਦੋ ਡੰਗ ਵੀਰ ਜੀ ਦੁੱਧ ਬਣਾ ਕੇ ਦੇਣਾ ਵਾ। ਡੰਗਰ ਆਪਾਂ ਤਾਂ ਨਹੀਂ ਛੱਡਦੇ ਮੁੜ ਕੇ। ਹੁਣ ਵੇਖੋ ਆਪਾਂ ਸਵੇਰ ਦਾ ਗੱਲ ਕਰਦੇ ਆ ਤੇ ਹੁਣ ਤੱਕ ਡੰਗਰ ਤੁਹਾਨੂੰ ਪਤਾ ਟਾਈਮ ਲੱਗ ਜਾਂਦਾ ਮੁੜ ਕੇ, ਫਿਰ ਅਗਲੇ ਦਿਨ ਵੀਰ ਜੀ ਦੋ ਢਾਈ ਕਿਲੋ ਦੁੱਧ ਦਾ ਫਰਕ ਪੈ ਜਾਂਦਾ ਵਾ, ਠੀਕ ਹੈ ਨਾ ਗੱਲ।
ਹਾਂ, ਔਖਾ ਹੋ ਜਾਂਦਾ ਵੀਰ, ਔਖਾ ਹੋ ਜਾਂਦਾ।
ਤੇ ਫਿਰ ਅਗਲਾ ਭੈਣ ਭਰਾ ਇਤਰਾਜ਼ ਕਰਦਾ ਵੀ ਕਿ ਨਹੀਂ।
ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਪੱਕੇ ਚਲੋ ਤੁਹਾਨੂੰ ਪਤਾ ਗਰੰਟੀ ਤੇ ਵੀਰ ਜੀ ਮਾਲ ਜਾਂਦਾ ਵਾ।
ਜਾਂਦਾ ਜਾਂਦਾ। ਲਓ ਵੀ ਦੋਸਤੋ, ਇਹ ਬੇਸ ਬਣਿਆ ਉਹਨਾਂ ਵੀਰਾਂ ਦਾ ਵੀ ਜਿਨ੍ਹਾਂ ਦੇ ਪੱਕੇ ਅੱਡੇ ਟਿਕਾਣੇ ਆ, ਕੋਈ ਠਪਹਿਰੇ ਕੋਈ ਦੂਜਾ ਤੀਜਾ ਡੱਕਣ ਦੀ ਲੋੜ ਨਹੀਂ ਗੀ।
ਹਾਂਜੀ ਹਾਂਜੀ ਹਾਂ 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 ਬਸ ਹਾਂਜੀ ਹਾਂਜੀ ਹਾਂ
ਜੇਕਰ ਪਸ਼ੂ ਤੇਰੇ ਦੁੱਧ ਸਹੀ ਆ ਤੇ ਭਾਵੇਂ ਸਵੇਰ ਛੇ ਵਜੇ ਵੀਰ ਝੰਡੇ ਚੋ ਕੇ ਤੇ ਸੱਤ ਅੱਠ ਵਜੇ ਵੀਡੀਓ ਪਾ ਦਿਓ।
ਵੀਰ ਜੀ ਧੁੜਕੂ ਨਹੀਂ ਕੋਈ ਰਹਿੰਦਾ, ਜਦੋਂ ਅਗਲਾ ਦੋ ਡੰਗ ਚੋਵੇ, ਆਪਾਂ ਦੇ ਆਨੇ ਚੋਵੇ, ਫਿਰ ਧੁੜਕੂ ਥੋੜਾ ਰਹਿਣਾ।
ਹਾਂ ਆ
ਜੇ ਹੁਣ ਇੱਕ ਟਾਈਮ ਵੀਰ ਜੀ ਬਾਜ਼ਾਰ ਲੱਗ ਗਿਆ ਨਾ, ਫਿਰ ਚਾਰ ਡੰਗ ਜਾ ਕੇ ਡੰਗਰ ਦੁੱਧ ਨਹੀਂ ਪੂਰਾ ਕਰਦਾ।
ਬਿਲਕੁਲ ਬਿਲਕੁਲ, ਸਰਦਾ ਬਿਲਕੁਲ ਵੀਰ।
ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਕੋਈ ਮੇਰਾ ਵੀਰ ਇਹਦੇ ਕੋਲੋਂ ਪੰਦਰਾਂ ਸੋਲਾਂ ਕਿਲੋ ਵਹਿੜ ਕੋਲੋਂ ਵੀਰ ਜੀ ਦੁੱਧ ਚੋ ਕੇ ਆਪਣੀ ਤਸੱਲੀ ਕਰਕੇ ਲੈ ਜੇ।
ਲਓ ਵੀ ਦੋਸਤੋ, ਆਹ ਕਰੋ ਥਣ ਥੁਣ।
ਹਾਂਜੀ ਹਾਂ
ਸੋ ਆਹ ਸਾਈਜ਼, ਆਹ ਵੰਡ ਵਿਰਲਾ। ਤੇ ਲੈ ਵੀ ਵੀਰ ਝੰਡੇ ਕਿੰਨੇ ਦੀ ਆਖਿਆ ਦਵਾਂਗੇ, ਕਿੰਨੇ ਦੀ ਵੱਛੀ?
ਵੀਰ ਜੀ, ਇਹ ਦੇਣੀ ਵੱਛੀ ਆਪਾਂ ਮੁੱਲ ਭਾਵੇਂ ਪਚਵੰਜਾ ਜੋ ਮਰਜ਼ੀ ਕਰੀ ਜਾਈਏ, ਪੰਜਾਹ ਕਰੀ ਜਾਈਏ, ਇਹ ਵੀਰ ਜੀ ਛਿਆਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਆਹ ਛਿਆਲੀ ਦੀ।
ਹਾਂਜੀ, ਜਿਹਦੇ ਵਿੱਚੋਂ ਵੀਰ ਜੀ ਛੋੜ ਹੀ ਹੋਣਾ।
ਹਾਂ
ਵੱਛੀ ਵੇਖੋ ਚੰਗੀ ਜੀ, ਜਾਤ ਬਰੀਡ ਵਾਲੀ ਜੇ ਤੇ ਪੂਰੀ ਖਬਰਦਾਰ ਵੱਛੀ ਜੇ।
ਹੂੰ, ਲਓ ਵੀ ਇਹ ਦੋਸਤੋ ਛਿਆਲੀ ਹਜ਼ਾਰ ਦੀ, ਛਿਆਲੀ ਹਜ਼ਾਰ ਦੀ ਵੱਛੀ ਮਿਲ ਜੂਗੀ।
ਹਾਂਜੀ ਹਾਂਜੀ, ਛਿਆਲੀ ਹਜ਼ਾਰ ਦੀ ਵੀਰ ਜੀ। ਹਾਂਜੀ ਹਾਂਜੀ ਹਾਂਜੀ
ਵੀ ਐਂਡ ਤੋਂ ਐਂਡ ਰੇਟ ਆ ਵੀ, ਮਤਲਬ ਉਹ ਪੂਰਾ ਜਿਵੇਂ ਨਾ ਨਿੰਬੂ ਨਿਚੋੜ ਨਹੀਂ ਦਿੰਦਾ ਜਿਵੇਂ ਆਪਾਂ
ਹਾਂ ਹਾਂਜੀ ਹਾਂਜੀ, ਬਸ ਜੀ ਨਿੰਬੂ ਨੂੰ ਜੋ ਜੋ ਰਸਾ ਨਹੀਂ ਰਹਿੰਦਾ, ਉਹ ਗੱਲ ਆ ਛਿਆਲੀ ਹਜ਼ਾਰ ਦੀ।
ਨਹੀਂ ਰਸਾ ਤਾਂ ਰਹਿਣ ਤੋਂ ਭਾਵੇਂ ਪੈਸਿਆਂ ਦੇ ਵਿੱਚ ਕਿਸੇ ਭੈਣ ਭਰਾ ਦੀ ਨਹੀਂ ਆਪਾਂ ਗੱਲ ਕਰਦੇ, ਮਤਲਬ ਇਹ ਵੀ ਐ ਪੂਰੇ ਖਿੱਚ ਕੇ ਕੰਮ ਕਰਨ ਵਾਲੀ ਗੱਲ ਆ।
ਹਾਂਜੀ, ਪੈਸਿਆਂ 'ਚ। ਹਾਂਜੀ ਬਸ ਹਾਂਜੀ ਹਾਂਜੀ ਹਾਂ, ਖਿੱਚ ਕੇ ਖਿੱਚ ਕੇ ਵੀਰ ਜੀ। ਮੰਨ ਲਓ ਇਹ ਗੱਲ ਹੈਗੀ, ਭੈਣ ਭਰਾ ਫੋਨ ਲਾਉਂਦੇ ਆ, ਉਹ ਆ ਦਿੰਦੇ ਵੀਰ ਜੀ ਅਸੀਂ ਸਾਈ ਪਾਉਣ ਲੱਗੇ ਆ, ਕਿਹਦਾ ਵੀਰ ਜੀ ਪਾਓ ਤੇ ਲੱਦ ਕੇ ਘਲਾਓ ਬਸ।
ਹਾਂ ਹਾਂ, ਗੱਲ ਵਿਸ਼ਵਾਸ ਦੀ ਹੈ ਝੰਡੇ ਵੀਰ, ਵਿਸ਼ਵਾਸ ਦੀ ਆ।
ਹਾਂਜੀ ਹਾਂਜੀ ਹਾਂਜੀ, ਬਸ ਬਸ ਉਹਦਾ ਕਰਕੇ ਵੀਰੇ ਆਪਾਂ ਛੱਡੇ ਨਹੀਂ ਉਹਨਾਂ ਦੇ।
ਆਨਲਾਈਨ ਹਾਂਜੀ ਹਾਂਜੀ ਹਾਂਜੀ,
ਮੰਨ ਲਓ ਜੇ ਛੱਡੇ ਹੋਣ ਨਾ, ਮੰਨ ਲਓ ਵੀ ਆਪਾਂ ਇਹ ਗੱਲ ਹੈਗੀ ਬਾਜ਼ਾਰ ਤੇ ਲੱਗੀਆਂ ਹੁੰਦੀਆਂ, ਸਵੇਰੇ ਨਾ ਚੋਈਆਂ ਹੁੰਦੀਆਂ, ਬਾਜ਼ਾਰ ਤੇ ਲੱਗੀਆਂ ਹੁੰਦੀਆਂ, ਮੁੜ ਕੇ ਅਗਲੇ ਦਿਨ ਜਾ ਕੇ ਭੈਣ ਭਰਾ ਫੋਨ ਲਾਉਂਦਾ, ਉਹ ਕੰਮ ਨਹੀਂ ਵੀਰ ਜੀ ਕਰਨਾ।
ਸਹੀ ਆ। ਲਓ ਵੀ ਦੋਸਤੋ, ਬਿਲਕੁਲ ਜੈਨੂਅਨ ਜਾਇਜ਼ ਰੇਟ ਆ, ਛਿਆਲੀ ਹਜ਼ਾਰ ਦੀ ਵੱਛੀ ਮਿਲ ਜੂਗੀ ਤੁਹਾਨੂੰ ਅੱਜ, ਠੀਕ ਆ ਜੀ।
ਹਾਂਜੀ ਹਾਂਜੀ, ਤੇ ਬਾਕੀ ਆੜੀ ਆ ਵੇਖੋ, ਮੰਨ ਲਓ ਐ ਫਿਕਸ ਆਰਡਰ ਆ ਵੇਖੋ ਕਿ ਨਹੀਂ। ਹਾਂ
ਸੋ ਜਿੰਨਾ ਦੁੱਧ ਤੁਹਾਨੂੰ ਥੱਲੇ ਦੱਸਿਆ, ਬੇਧੜਕ ਆਪਣੀ ਤਸੱਲੀ ਕਰੋ, ਵਿਜ਼ਿਟ ਕਰੋ।
ਹਾਂ ਹਾਂਜੀ ਹਾਂਜੀ
ਇੱਕ ਝੰਡੇ ਵੀਰ ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਇੱਕ ਹੋਰ ਡੱਬੀ ਆ ਵੈੜ ਖੜੀ ਆ, ਇਹਦਾ ਕੀ ਹੈਗਾ ਵੇਰਵਾ ਵੀਰ?
ਹਾਂਜੀ ਹਾਂਜੀ, ਇਹਦੇ ਕੋਲੇ ਵੀਰ ਜੀ ਦਸ ਕਿਲੋ ਗਿਆਰਾਂ ਕਿਲੋ ਦੁੱਧ ਜੇ ਇਸ ਟਾਈਮ। ਹਾਂਜੀ ਹਾਂਜੀ ਹਾਂਜੀ, ਦਸ ਗਿਆਰਾਂ ਕਿਲੋ ਦੇਣ ਇਹਨੂੰ ਅੱਜ ਵੀਰ ਜੀ ਮੇਰੇ ਹਿਸਾਬ ਨਾਲ ਹੋਊਗਾ ਪੱਚੀ ਕੁ ਦੇ ਦਿਨ ਦੇ ਲਾਗੇ ਬੰਨੇ ਹੋਊਗੇ ਵੀਰ ਜੀ ਸੂਈ ਨੂੰ।
ਦਸ ਗਿਆਰਾਂ ਕਿਲੋ ਤੇ ਦਿਨ ਕਿੰਨੇ ਹੋ ਗਏ ਆ?
ਬੱਚਾ ਵਾ।
ਪੱਚੀ ਦਿਨ
ਹਾਂਜੀ, ਬੱਚਾ ਮੇਰਾ ਵੀਰ ਭਾਵੇਂ ਆਜ ਗਾੜੀ ਜੇ ਭਾਵੇਂ ਕੋਈ ਨਾ ਇਹਨੂੰ ਠੰਡ ਠੁੰਡ ਲੱਗੀ ਜਿਵੇਂ ਮੁੜ ਕੇ ਨਾ ਕਈ ਵਾਰ।
ਵੀ ਠੰਡ ਲੱਗੀ ਆ ਵੈਸੇ ਚਲੋ ਹੈ।
ਹਾਂਜੀ, ਚਲੋ ਆਪ ਦਾ ਯਤਨ ਕਰਨ ਦਾ ਵੀਰ ਜੀ, ਜੇ ਇਹਦੀ ਕਿਸਮਤ ਹੋਊ ਵਿਚਾਰੇ ਦੀ ਤੇ ਠੀਕ ਹੈ ਨਾ ਗੱਲ, ਤੇ ਬਾਕੀ ਚਲੋ ਇਹਦਾ ਇਹ ਗਾੜੀ ਇਹਦੀ ਕਿਸਮਤ ਆ ਕਰਮਾਂ ਵਾਲੇ ਦੀ।
ਲਓ ਵੀ ਬੱਚਾ ਦੋਸਤੋ ਫਿਲਹਾਲ ਤੁਹਾਡੇ ਸਾਹਮਣੇ ਆ, ਬੱਚੇ ਤੋਂ ਤੁਸੀਂ ਆਈਡੀਆ ਲਾ ਲਿਓ।
ਹਾਂਜੀ ਹਾਂ, ਇਹ ਹਾਂਜੀ ਨਹੀਂ ਇਹਨੂੰ ਵੀਹ ਕੁ ਦਿਨ ਹੋ ਗਏ ਵੀਰ ਜੀ, ਪੰਦਰਾਂ ਇੰਨੇ ਕੁ ਵੀਹ ਪੱਚੀ ਦਿਨ ਦਾ ਵਿੱਚ ਹੋਊਗਾ।
ਪੰਦਰਾਂ ਕੁ ਦਿਨ ਦੱਸੇ, ਵੀਹ ਦਿਨ ਹੋ ਗਏ ਆ, ਠੀਕ ਹੈ ਜੀ। ਬੱਚੇ ਨੂੰ ਥੋੜੀ ਠੰਡ ਲੱਗੀ ਆ ਵੈਸੇ, ਹੁਣ ਜਿਹੜਾ ਆਪਣਾ ਫਰਜ਼ ਬਣਦਾ ਵਿੱਚ ਮੌਕੇ ਤੇ ਤੁਹਾਨੂੰ ਵੀਡੀਓ ਤੇ ਦਿਖਾ ਦਿੱਤਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ, ਖਲੋਂਦਾ ਖਲਾਂਦਾ ਆਪਦੀਆਂ ਲੱਤਾਂ ਤੇ ਘੱਟ ਹੀ ਐਵੇਂ ਕੋਈ ਵੀਰ ਭਰਾ, ਬਾਕੀ ਇਹਨੂੰ ਨਹੀਂ ਕਰਮਾਂ ਵਾਲੀ ਨੂੰ ਪਰਵਾਹ ਕੋਈ।
ਠੀਕ ਹੈ ਵੀਰੇ।
ਹਾਂਜੀ, ਜਿੱਦਾਂ ਮਰਜ਼ੀ ਮੰਨ ਲਓ ਇਹ ਗੱਲ ਹੈਗੀ ਹੈ।
ਬਾਰਾਂ ਜਿਹੜਾ ਬਿਲਕੁਲ ਨੈਟ ਬਾਰਾਂ ਬਾਰਾਂ ਲੀਟਰ,
ਇਹਦੇ ਕੋਲ ਨਹੀਂ ਵੀਰ ਜੀ, ਇਹਦੇ ਇਹ ਦਸ ਤੋਂ ਗਿਆਰਾਂ।
ਦਸ ਤੋਂ ਗਿਆਰਾਂ ਕਿਲੋ ਆ।
ਹਾਂਜੀ ਹਾਂਜੀ, ਇਹ ਹਾਂ ਦਸ ਕੋਈ ਮੇਰਾ ਵੀਰ ਪੱਕਾ ਮੰਨ ਲੇ ਆਈ ਬਿਲਕੁਲ। ਇਹ ਤੁਹਾਨੂੰ ਮੈਂ ਸਹੀ ਗੱਲ ਦੱਸਾਂ ਵੀ ਕੋਈ ਮੁੱਠ ਵੀ ਵੰਡ ਨਹੀਂ ਵਿਚਾਰੀ ਖਾਂਦੀ। ਚਲੋ ਆਪਣੇ ਕੋਲ ਤਾਂ ਦਿਹਾੜੀ ਰਹਿ ਗਈ ਤੇ ਵੈੜ ਤੁਹਾਨੂੰ ਪਤਾ ਵਾ ਵੀ ਕਰਮਾਂ ਵਾਲੀ ਕਰ ਜੂਗੀ ਸੋਲਾਂ ਸਤਾਰਾਂ ਕਿਲੋ ਦੁੱਧ ਵੀਰ ਜੀ।
ਹੂੰ ਹਾਂ ਹਾਂ ਲਓ ਵੀ ਦੋਸਤੋ ਦਸ ਗਿਆਰਾਂ ਦੇ ਦਰਮਿਆਨ ਚੱਲਣ ਡਈ ਆ।
ਹਾਂਜੀ, ਕੱਦ ਕਾਠ ਵਾਲੀ ਆ ਬਾਕੀ। ਹਾਂਜੀ ਹਾਂਜੀ
ਤੇ ਬਾਕੀ ਐਡੀ ਵੀ ਆਪਾਂ ਕਹਿ ਦਈਏ ਵੀ ਕੋਈ ਲਿੱਸੀ ਫਿੱਕੀ ਜਾਂ ਮਤਲਬ ਕਿ ਇਹ ਨਹੀਂ ਵੀ ਕਿਤੇ ਵੱਜਣ ਡਈ ਹੈ ਕਰਮਾਂ ਦੀ, ਠੀਕ ਹੈ ਜੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਵਜਨ ਵੱਟਾ ਪੂਰਾ, ਪੇਟ ਪੂਟ ਭਰਿਆ, ਪੱਠਾ ਡੱਕਾ ਖਾਂਦੀ ਹੈ। ਬਾਕੀ ਫਿਰ ਕਹਿੰਦੇ ਦਸ ਗਿਆਰਾਂ ਕਿਲੋ ਦੁੱਧ, ਬਾਕੀ ਚੋਣ ਚਾਹ ਤੇ ਥਣਾ ਦੀ ਓਕੇ ਰਿਪੋਰਟ ਚਾਹੁੰਦੀ।
ਹਾਂ, ਤੇ ਬਾਕੀ ਇਹ ਵੀ ਸੀਲੀਆਂ। ਹਾਂਜੀ ਹਾਂਜੀ, ਥਣ ਤੋਂ ਵੀ ਵੀਰ ਜੀ ਇੱਧਰ ਵੇਖੋ, ਇੱਕ ਨੰਬਰ ਵੀਰ ਜੀ ਜਿਹੜੀ ਗੱਲ ਆ, ਵੇਖੋ ਥਣ ਵੇਖੋ ਪੂਰਾ ਮੁੱਠੀ ਵਾਲਾ ਮਾਰਦੇ ਪੁੱਤਾਰਾਂ ਦੀਆਂ ਵੀ। ਆ ਵੇਖੋ ਮਗਰ ਨਾ ਮਗਰ ਵੀਰ ਜੀ, ਆ ਵੇਖੋ ਚਵਾਈ ਕਿਤੇ ਕੋਈ ਭੂਰ ਛੱਟਾ ਨਹੀਂ, ਮੋਘੇ ਵਰਗੀ ਕਰਮਾਂ ਵਾਲੀ।
ਲਓ ਵੀ
ਆ ਵੇਖੋ ਆ ਵੇਖੋ ਆ ਵੇਖੋ।
ਆਹ ਕਰੋ ਚੈੱਕ ਜੀ। ਲਓ ਵੀ ਭਰਾਵੋ, ਆਹ ਅਗਲੇ ਪਿਛਲੇ ਥਣਾਂ ਦੀ ਜਿਹੜੀ ਚਵਾਈ ਆ, ਕੋਈ ਦੋ ਦੋ ਚਾਰ ਚਾਰ ਧਾਰਾਂ ਨੇ।
ਹਾਂਜੀ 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 ਹਾਂ
ਆਹ ਬਾਹਰ ਤੁਹਾਨੂੰ ਪ੍ਰੋਪਰ ਦਿਖਾਤੀ ਆ, ਮਗਰ ਬੱਚਾ ਉਹਦੀ ਵੀ ਸਥਿਤੀ ਤੁਹਾਨੂੰ ਦੱਸਤੀ ਆ।
ਹਾਂਜੀ ਹਾਂਜੀ,
ਅੱਛਾ ਵੀਰ ਝੰਡੇ ਦਵਾਂਗੇ ਕਿੰਨੇ ਦੀ, ਇਹ ਕਿੰਨੇ ਦੀ ਹੁੰਦੀ ਅੱਜ?
ਇਹ ਵੀਰ ਜੀ ਦੇ ਦਈਏ ਵੱਛੀ, ਭਾਵੇਂ ਇਹਦਾ ਮੁੱਲ ਵੀ ਪੰਤਾਲੀ ਪੰਜਾਹ ਹੀ ਕਰ ਲਈਏ, ਪਰ ਵੀਰ ਜੀ ਇਹ ਵੱਛੀ ਦੇ ਦਈਏ ਚਾਲੀ ਹਜ਼ਾਰ ਦੀ।
ਹਾਂਜੀ, ਚਾਲੀ ਦੀ।
ਹਾਂਜੀ, ਚਾਲੀ ਦੀ।
ਹੂੰ
ਹਾਂਜੀ, ਬਿਲਕੁਲ ਜਾਇਜ਼ ਹੀ ਕਰਕੇ ਵੀਰ ਜੀ ਦੇਣਾ ਵਾ ਵੱਛੀ ਤੇ ਆ, ਭਾਵੇਂ ਪੰਤਾਲੀ ਦੀ, ਭਾਵੇਂ ਕੋਈ ਮੇਰਾ ਵੀਰ ਭਰਾ ਵੇਚ ਲਈਏ, ਬਾਕੀ ਨਹੀਂ ਆ ਚਲੋ ਆਪਾਂ ਨੂੰ ਕਿਸੇ ਨੇ ਜਾਇਜ਼ ਦਿੱਤੀ, ਜਾਇਜ਼ ਹੀ ਦਈਏ।
ਹੂੰ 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 ਲਓ ਵੀ ਚਾਲੀ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਮਿਲ ਜੂਗੀ।
ਹਾਂਜੀ, ਕੋਈ ਭੈਣ ਭਰਾ। ਹਾਂਜੀ
ਬੂਥੀ ਬਾਥੀ ਦੀ ਬੜੀ ਚੰਗੀ, ਛੋਟੀ ਬੂਥੀ ਆ, ਸਮਾਲ ਸਾਈਜ਼ ਕੰਨ ਆ, ਬਿਲਕੁਲ ਛੋਟੇ ਕੰਨ, ਛੋਟੀ ਬੂਥੀ।
ਹਾਂਜੀ ਹਾਂ ਹਾਂ ਜਾਂ ਹਾਂ
ਤੇ ਆਹ ਜਿਹੜਾ ਬਾਡੀ ਸਟਰਕਚਰ ਇਹਦਾ, ਠੀਕ ਆ ਜੀ, ਹੈ ਵਧੀਆ ਚੰਗੀ ਹੈ।
ਹਾਂਜੀ
ਕੋਈ ਵੀਰ ਚਲੋ ਚੰਗੀ ਸੇਵਾ ਕਰ ਲਊ, ਕੋਈ ਆਪਦੀ ਮਿਹਨਤ ਸਦਕਾ ਦੁੱਧ ਵਾਜੂਗੀ।
ਹਾਂਜੀ, ਦੁੱਧ ਵੀਰ ਜੀ ਪਾ ਦੂਗੀ ਪੰਦਰਾਂ ਸੋਲਾਂ ਕਿਲੋ ਦੁੱਧ ਹੱਸ ਕੇ ਕਰਮਾਂ ਵਾਲੀ ਨੇ ਕਰ ਜਾਣਾ ਹੁਣ ਇਹਨੇ, ਜੇ ਕੋਈ ਸੇਵਾ ਵਾਲੇ ਚਲੋ ਇਹ ਗੱਲ ਹੈਗੀ ਘਰੇ ਚਲ ਗਈ ਕਿ ਨਹੀਂ, ਵੱਧ ਹੀ ਆਉਂਦੀ ਤੁਹਾਨੂੰ ਪਤਾ ਹੁਣ ਆਪਣੇ ਕੋਲ ਤੇ ਚਲੋ ਕਰਮਾਂ ਵਾਲੀ ਜੇ ਦਿਹਾੜੀ ਚਲੋ ਇਹ ਆ, ਬਾਕੀ ਚਲੋ ਜਿੱਥੇ ਇਹਦੇ ਵਿਚਾਰੀ ਦੇ ਅੰਜਾਲਾ ਕਿ ਨਹੀਂ।
ਹਾਂ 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 ਠੀਕ ਆ ਜੀ, ਆ ਜਾਓ ਅੱਗੇ।
ਹਾਂਜੀ ਹਾਂਜੀ ਹਾਂ ਹਾਂ
ਇੱਕ ਦੋਸਤੋ ਹੋਰ ਤੁਹਾਨੂੰ ਆਪਾਂ ਵਹਿੜ ਦਿਖਾ ਦਿੰਦੇ ਆ। ਇਹ ਵੀ ਵੱਛੀ ਬਿਲਕੁਲ ਸੱਜਰ ਤਾਜੀ ਸੂਈ ਆ।
ਹਾਂਜੀ
ਤੇ ਇਹ ਹੈ ਦਿਨਾਂ ਜੀ, ਇਹ ਦੋ ਚੌਂ ਦਿਨਾਂ ਜੀ
ਹਾਂਜੀ, ਇਹ ਵੀਰ ਜੀ ਇਹਨੂੰ ਅੱਜ ਮੇਰੇ ਹਿਸਾਬ ਨਾਲ ਚੌਥਾ ਕੁ ਦੇਣਾ ਨਾੜੂ ਤੇ ਹੀ ਆ ਬੱਚਾ।
ਨਾੜੂਆ ਨਾਲ ਆ ਬੱਚੇ ਦੇ, ਇਹ ਵੱਛੀ ਇਹਦੇ ਮਗਰ ਵੱਛੀ ਆ।
ਹਾਂਜੀ, ਵੱਛੀ ਇਹਦੇ ਵੱਛੀ ਇਹਦੇ ਕੋਲੇ। ਹਾਂਜੀ ਹਾਂਜੀ, ਆਹ ਵੇਖੋ ਵੱਛੀ ਆ, ਆਹ ਵੇਖੋ ਮੰਨ ਲਓ ਨਾੜੂਗਾ ਨਾਲ ਹੀ ਆ ਜੇ।
ਆਹ ਦੇਖੋ ਜੀ,
ਆਹ ਵੇਖੋ ਆਹ ਵੇਖੋ ਦੇਖਿਆ ਜੀ।
ਨਾੜੂਆ ਨਾਲ ਆ। ਠੀਕ ਹੈ ਜੀ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ
ਲਓ ਵੀ ਨਾੜੂਆ ਨਾਲ ਆ, ਅੱਜ ਤੀਜਾ ਚੌਥਾ ਦਿਨ ਮੰਨ ਲਿਓ ਕੋਈ ਭਰਾ।
ਹਾਂ ਹਾਂਜੀ,
ਵੱਛੀ ਬਹੁਤ ਸੋਹਣੀ ਹੈ, ਪਲੂਣੀ ਹੈ ਨਾ।
ਪਲੂਣ ਆ ਵੀਰ ਜੀ, ਪਲੂਣ ਦੋਂਦੀ ਚੌਕੀ ਆ, ਮਾਰ ਪੁੱਤ ਧਾਰਾ ਮਾਰ। ਆ ਵੇਖੋ ਅਗਲੇ ਥਣਾਂ ਦੇ ਮਗਰਲੇ ਮਗਰ।
ਆ ਲਓ ਜੀ। ਸੋ ਵੱਛੀ ਦੋਸਤੋ ਪਹਿਲਾ ਸੂਆ ਵੱਛੀ ਆ।
ਹਾਂ ਹਾਂ
ਆ ਥਣ ਵਿਖਾ ਦਈਏ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓ। ਆਹ ਵੇਖੋ ਜੀ,
ਹਾਂ
ਆਹ ਦੇਖੋ, ਠੀਕ ਹੈ ਜੀ।
ਹਾਂ, ਵ- ਵੰਗਾ ਪਾ ਲੈਣਾ ਪੁੱਤ ਮਾੜਾ ਜਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ
ਤੇਰਾ ਬੱਚਾ ਪੁੱਚਾ ਨਹੀਂ ਲਾਇਆ ਹੁੰਦਾ ਅਚਾਨਕ ਥੱਲੇ ਕਈ ਨਾ ਪਸ਼ੂ, ਬਾਕੀ ਹੈ ਠੰਡੀ ਧੀਰੀ, ਐਡੀ ਨਹੀਂ ਕਰਮ ਵਾਲੀ।
ਹਾਂਜੀ ਹਾਂਜੀ। ਠੰਡੀ ਨਹੀਂ ਨਹੀਂ ਵੀਰ ਜੀ, ਠੰਡੀ ਧੀਰੀ ਬੜੀ ਕਰਮਾਂ ਵਾਲੀ।
ਇਹ ਕੀ ਆਂਦੀ ਹੈ? ਹਾਂ
ਫਿਰ ਇਹ ਵੀ ਵੀਰ ਜੀ ਦ- ਦੰਦਾਂ 'ਚ ਹੀ ਆ ਜੇ, ਦੋਂਦੀ ਚੌਕੀ ਆ, ਚੌਕ ਦੇ ਦੰਦ ਕੱਢਣ ਦਈ ਆ, ਦੋਂਦੀ ਲਾਲੇ ਕੋਈ ਚੌਕੀ ਲਾਲੇ ਵੀਰ ਭਰਾ ਕੋਈ।
ਹਾਂ, ਬਾਕੀ ਬੱਚੀ ਬਹੁਤ ਸੋਹਣੀ ਹੈ, ਠੀਕ ਹੈ ਜੀ।
ਹਾਂਜੀ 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 ਹਾਂਜੀ, ਪ੍ਰਿੰਟ ਬੜਾ ਵਧੀਆ ਵੀਰ ਜੀ।
ਰੰਗ ਰੁੰਗ ਬੜਾ ਵਧੀਆ ਕਰਮ ਵਾਲੀ ਦਾ। ਤਾਂ ਆਹ ਕਰੋ ਚੈੱਕ, ਠੀਕ ਹੈ ਜੀ।
ਹਾਂ
ਤੇ ਲਵੀ ਜੀ ਬੱਚੀ ਆ, ਦੋਂਦੀ ਚੌਗੀ ਵੀਰ ਝੰਡਾ ਦੱਸਣ ਦੇ ਆ।
ਹਾਂਜੀ ਹਾਂ ਹਾਂ।
ਤੇ ਫਿਲਹਾਲ ਬੂਥੀ ਬਾਥੀ ਦੀ ਬਹੁਤ ਸੋਹਣੀ ਆ। ਤੇ ਪਹਿਲਾ ਸੂਆ ਪਲੂਣ ਵੱਛੀ ਸੂਈ ਆ ਦੋਸਤੋ। ਬੋਲੇ ਬੋਲਾ ਕਿੰਨਾ ਦੱਸਿਆ, ਨੌ ਕੇ?
ਹਮ। ਨਹੀਂ ਵੀਰ ਜੀ, ਇਹਦੇ ਕੋਲੇ ਹੈਗਾ ਵਾ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਵਾ, ਅਹ ਮੰਨ ਲਓ ਤੇਰਾਂ ਚੌਦਾਂ ਹੋਊ ਵੀਰ ਜੀ ਪੱਕਾ।
ਅੱਛਾ, ਤੇ ਤੇਰਾਂ ਚੌਦਾਂ।
ਹਾਂਜੀ, ਪੱਕਾ ਤੇਰਾਂ ਚੌਦਾਂ ਕਿਲੋ। ਹਾਂਜੀ ਹਾਂਜੀ ਤੇ ਹਾਂਜੀ, ਵੱਛੀ ਬਹੁਤ ਪਿਆਰੀ।
ਲਓ ਵੀ ਆਰਡਰ ਵੇਖ ਕਿੱਦਾਂ ਟਿਕਾਣੇ ਤੇ ਬੰਦ ਨੇ ਦੀ।
ਹਾਂਜੀ ਹਾਂ, ਬਹੁਤ ਟਿਕਾਣੇ ਵੀਰ ਜੀ ਲੱਗੇ। ਥਣ ਵੀ ਫਿਰ ਵੇਖ ਲਓ ਹੱਥੀਂ ਚਵਾਈ ਵਾਲੇ ਵਧੀਆ ਥਣ ਜੀ।
ਹਾਂ, ਲਓ ਜੀ, ਠੀਕ ਹੈ ਜੀ।
ਹਾਂਜੀ, ਫਿਰ ਐ ਸੀਲੀਆਂ ਸੂਲੀਆਂ ਕਰਮਾਂ ਵਾਲੀ ਨੂੰ ਬੜੀਆਂ, ਕੱਦ ਕਾਠਾ ਵੀ ਵੇਖੋ ਕਿੱਡਾ ਜੰਮੀ ਪਲੀ ਆ।
ਤੇ ਕੱਦ ਵੀ ਸੋਹਣਾ ਵੱਛੀ ਦਾ।
ਹਾਂਜੀ, ਅਜੇ ਥੋੜਾ ਤੁਹਾਨੂੰ ਪਤਾ ਸੂਸ
ਨਿੱਕੇ ਮੂੰਹ ਦੰਦੀ ਬੇਟਾ, ਇਹ ਹੈ ਚੌਗੀ ਆ ਕਿ ਦੋਂਦੀ ਆ?
ਚੌਕੀ ਚੌਕੀ ਹੋਣੀ ਵੀਰ ਜੀ, ਚੌਕੀ।
ਵੀ ਕਰਾ ਦੇ ਮਾੜਾ ਸ਼ੋਰ ਜੇ ਹੈਗੀ ਗੱਲਬਾਤ ਕੋਈ ਪਤਾ ਤੇ।
ਆਹ ਵਿਖਾ ਦਿਓ। ਹਾਂਜੀ, ਆਹ ਵੇਖੋ, ਹਾਂ ਹਾਂਜੀ, ਆਹ ਵੇਖੋ ਚੌਕੀ ਆ ਵੀਰ ਜੀ, ਆਹ ਵੇਖੋ। ਹਾਂ, ਜਿਹੜੇ ਮੰਨ ਲਓ ਇਹ ਆ ਵੀ ਅਜੇ ਜਿਹੜੇ ਚੌਕ ਦੇ ਦੰਦ ਉਸ ਤਰ੍ਹਾਂ ਬਰਾਬਰ ਨਹੀਂ ਕੀਤੇ, ਪਰਲੇ ਬੰਨੇ ਹੋ ਕੇ ਪੁੱਤ ਵਿਖਾ। ਆਹ ਵੇਖੋ, ਆਹ ਵੇਖੋ, ਹਾਂ, ਆਹ ਵੇਖੋ, ਦੋਂਦ ਦੇ ਐ ਵਧੀਆ ਕੱਢੇ ਤੇ ਚੌਕ ਦੇ ਨਹੀਂ ਅਜੇ ਬਰਾਬਰ ਕੀਤੇ। ਹਾਂ, ਉਧਰ ਉਧਰ ਕਰ ਲਓ। ਹਾਂ, ਆਹ ਵੇਖੋ, ਆਹ ਵੇਖੋ, ਆਹ ਹਾਂਜੀ, ਚੌਕ ਦੇ ਜਿਹੜੇ ਅਜੇ ਕਿੰਨੇ ਕਿੰਨੇ ਨਿੱਕੇ ਆ।
ਠੀਕ ਆ ਜੀ, ਠੀਕ ਆ ਜੀ। ਆਹ ਲਓ ਵੀ, ਠੀਕ ਹੈ ਜੀ।
ਹਾਂਜੀ ਹੂੰ
ਇਹ ਵੱਛੀ ਦੋਸਤੋ ਤਕਰੀਬਨ ਕਰਮ ਵਾਲੀ ਥੱਲੇ ਬੋਲਾ ਬੋਲਾ ਚਾਹੇ ਕੱਚਾ ਬੋਲਾ ਵੀਰ ਮੰਨ ਲਏ ਕੋਈ, ਕਿਉਂਕਿ ਨਾੜੂਆ ਨਾਲਾ ਬੱਚੇ ਦੇ।
ਹਾਂ ਹਾਂਜੀ
ਤੇ ਚੰਗੇ ਬੋਲੇ ਤੋਂ ਸਟਾਰਟਿੰਗ ਹੋਈ ਹੈ। ਤੇ ਆਰਡਰ ਬਹੁਤ ਸੋਹਣਾ, ਗਿੱਠ ਗਿੱਠ ਉੱਚਾ ਖੁੱਚਾਂ ਤੋਂ, ਬਹੁਤ ਸੋਹਣਾ।
ਹਾਂਜੀ ਹਾਂਜੀ। ਥਣ ਵੀ ਪੂਰਾ ਫਿਰ ਵੀਰ ਜੀ, ਪੂਰਾ ਥਣ ਮੈਂ ਹੱਥੀਂ ਚਵਾਈ ਵਾਲਾ, ਮੁੱਠੀ ਵਾਲਾ ਥਣ।
ਹਾਂ,
ਕੋਈ ਇਹ ਨਹੀਂ ਮੰਨ ਲਓ ਚਲੋ ਉਹ ਤੇ ਮਸ਼ੀਨ ਮਸ਼ੀਨ ਆਪਾਂ ਫਾਰਮ ਚੋਂ ਲਈ ਵੱਛੀ। ਆ ਵੇਖੋ ਥਣ ਥੁਣ ਐ ਪੂਰਾ ਤੁਹਾਨੂੰ ਦੱਸਣ ਦਿਆਂ, ਵੇਖੋ ਐ ਵਧੀਆ।
ਹੂੰ ਹੂੰ
ਆ ਵੇਖੋ ਪੂਰਾ ਲੰਮਾ ਮੁੱਠੀ ਵਾਲਾ ਥਣ, ਜਿੱਦਾਂ ਮਰਜ਼ੀ ਕੋਈ ਚਵਾਈ ਕਰੇ ਕਰਮਾਂ ਵਾਲੀ।
ਹਾਂ, ਬਿਲਕੁਲ।
ਹਾਂ,
ਅੱਛਾ ਝੰਡੇ ਵੀਰ, ਮੁੱਲ ਕੀ ਕਰਦਾ ਦਵੇਂਗਾ ਕਿੰਨੇ ਦੀ?
ਮੁੱਲ ਵੀਰ ਜੀ ਇਸ ਵੱਛੀ ਦਾ ਭਾਵੇਂ ਚਲੋ ਜਿਹੜੇ ਹਿਸਾਬ ਨਾਲ ਚਲੋ ਕੱਦ ਕਾਠੇ ਵਾਲੀ ਵੱਛੀ ਭਾਵੇਂ ਮੁੱਲ ਭਾਵੇਂ ਪੈਂਹਠ ਸੱਤਰ ਕਰੀ ਜਾਈਏ, ਇਹਦਾ ਵੀਰ ਜੀ ਸੱਠ ਚੋਂ ਮਾਨ ਤਾਨ ਕਰ ਦਾਂਗੇ, ਪੂਰੇ ਛਪੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ।
ਹਾਂ, ਛਪੰਜਾ ਦੀ।
ਹਾਂ, ਪੂਰੇ ਛਪੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਜੇ ਚੋਂ ਛੋੜ ਹੀ ਵੀਰ ਭਰਾ, ਚਲੋ ਇਹ ਆ ਵੀ ਮਗਰ ਵੀ ਵੱਛੀ ਜੇ ਤੇ ਆਪ ਵੀ ਵੱਛੀ ਜੇ।
ਠੀਕ।
ਆ ਵੇਖੋ ਮੇਰੇ ਵੀ ਕਿੱਥੇ ਆਉਂਦੀ ਹੈ।
ਲਓ ਵੀ, ਇਹ ਦੋਸਤੋ ਜੋੜੀ ਆ, ਠੀਕ ਆ ਜੀ।
ਹਾਂਜੀ ਹਾਂ ਹਾਂਜੀ
ਜੋੜੀ ਆਪ ਵੱਛੀ ਆ, ਮਗਰ ਵੱਛੀ ਆ, ਬਹੁਤ ਖੂਬਸੂਰਤ ਆ। ਨਵਾਂ ਪਸ਼ੂ ਆ, ਕੋਈ ਪੰਜ ਸੌ ਦੇ ਵੀਰ ਪੀਊਗਾ ਜਾ ਕੇ।
ਹਾਂਜੀ ਹਾਂਜੀ
ਤੇ ਭਰਾਵੋ ਬਾਕੀ ਰੇਟ ਜਿੰਨਾ ਹੈਗਾ ਤੁਹਾਨੂੰ ਦੱਸ ਦਿੱਤਾ ਵੀਰ ਝੰਡੇ ਨੇ।
ਹਾਂ ਹਾਂਜੀ
ਛੋੜ ਛੱਪੇ ਮੌਕੇ ਦੀ ਜਿੰਦ ਜਾਣਾ, ਠੀਕ ਆ ਜੀ, ਹੁੰਦੇ ਰਹਿਣਗੇ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਪਿਆਰੀ ਵੱਛੀ ਆ, ਕੋਈ ਛੱਡਦਾ ਨਹੀਂ ਮੇਰਾ ਵੀਰ ਘਰੇ ਰੱਖਣੀ ਜਿਹਨੇ, ਕਿਉਂਕਿ ਇਸ ਲੈਵਲ ਦੇ ਪਸ਼ੂ ਬਹੁਤੇ ਵੀਰ ਲੱਭ ਰਹੇ ਆ।
ਹਾਂਜੀ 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 ਹਾਂ
ਚੰਗੀ ਹੈ ਝੰਡੇ ਵੀਰ ਵੱਛੀ। ਅੱਗੇ ਆਪਣੇ ਕੋਲ ਇੱਧਰ ਆ ਜਾਈਏ ਤੇ ਇੱਕ ਆਹ ਬੈੜ ਖੜੀ ਹੈ ਜੀ, ਤੇ ਇਹਦਾ ਕੀ ਵੇਰਵਾ ਭਰਾ ਜੀ?
ਹਾਂਜੀ। ਇਹਦੇ ਕੋਲੇ ਵੀਰ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਜੇ ਕਰਮਾਂ ਵਾਲੀ ਕੋਲੇ।
ਅੱਜ ਦਿਨ ਇਹਨੂੰ ਕਿੰਨੇ ਹੋ ਗਏ?
ਅੱਜ ਦਿਨ ਇਹਨੂੰ ਵੀਰ ਜੀ ਇਹਦੇ ਮਹੀਨੇ ਤੋਂ ਉੱਪਰ ਹੀ ਹੋ ਗਏ ਆ। ਵੈਸੇ ਵੱਛੀ ਇਹਦੀ ਚਲੋ ਜਿਹੜੀ ਮਗਰ ਆ ਨਾ, ਵੱਛੀ ਦੇ ਲੱਗੂ ਜੀ ਦੋ ਢਾਈਆਂ ਮਹੀਨਿਆਂ ਦੀ, ਪਰ ਅੱਧਾ ਦੁੱਧ ਚੁੰਗਦੀ ਰਹੀ ਜੇ ਕਰਮਾਂ ਵਾਲੀ।
ਹਾਂ ਹਾਂ ਹਾਂ, ਹੂੰ
ਠੀਕ ਹੈ ਨਾ, ਬੰਦੇ ਚਲੋ ਜਿੰਨਾ ਕੋਲ ਲਈ ਨਾ ਆਪਾਂ, ਉਹ ਚਲੋ ਇਹ ਵੀ ਦੋਵੇਂ ਜੀ ਵਿਚਾਰੇ ਤੇ ਉਹ ਤੇ ਇਹਨੂੰ ਜ਼ਿਆਦਾ ਚੰਗਾਉਂਦੇ ਸੀ ਤੇ ਚੋਂਦੇ ਘੱਟ ਹੀ ਜਾਂਦੇ ਸੀ ਜ਼ਿਆਦਾ ਦੁੱਧ, ਤੇ ਸਾਤੋਂ ਇਹ ਦੁੱਧ ਚੋਇਆ ਨਹੀਂ ਜਾਂਦਾ।
ਹੁਣ ਹੁਣ ਕਿੰਨਾ ਦੱਸਿਆ ਜੀ?
ਹੁਣ ਪੰਦਰਾਂ ਸੋਲਾਂ ਕਿਲੋ ਵੀਰ ਜੀ ਦੋ ਡੰਗਾਂ ਦਾ ਦੁੱਧ, ਜਿੱਦਾਂ ਮਰਜ਼ੀ ਕੋਈ ਵੀਰ ਮੇਰਾ ਆਪ ਦਾ ਲੀਟਰ ਮਾਰ ਲੇ ਚਵਾਈ ਕਰ ਲੇ।
ਲਓ ਵੀ ਪੰਦਰਾਂ ਸੋਲਾਂ ਕਿਲੋ ਦੁੱਧ ਹੋਊਗੀ ਦੂਜੇ ਕੇ ਸੂਬੇ।
ਹਾਂਜੀ, ਦੂਜੇ ਸੂਏ ਆ ਵੀਰ ਜੀ ਵੱਛੀ, ਪਿਓਰ ਦੂਜੇ ਆ।
ਲਓ ਜੀ ਦੂਜੇ ਕੇ ਸੂਬੇ ਆ, ਠੀਕ ਆ ਜੀ।
ਹਾਂਜੀ ਹਾਂ ਹਾਂਜੀ
ਪੰਦਰਾਂ ਕਿਲੋ ਦੁੱਧ ਆ। ਬੱਚੇ ਨੂੰ ਵੇਖ ਕੇ ਦੋਸਤੋ ਲੱਗਦਾ ਬੇਸ਼ੱਕ ਕੋਈ ਮਹੀਨਾ ਮੰਨ ਲੈ, ਡੇਢ ਮੰਨ ਲੈ, ਪਰ ਬੱਚਾ ਕਈ ਵਾਰ ਹਾਂ
ਹਾਂ, ਦੋ ਮੰਨ ਲਏ ਵੀਰ ਜੀ ਹੈ ਮਹੀਨੇ ਤੋਂ, ਮੰਨ ਲਓ ਮਹੀਨੇ ਦਾ ਬੱਚਾ ਜੇ, ਪਰ ਵੱਛੀ ਆ, ਵੱਛੀ ਬਹੁਤ ਵੀਰ ਜੀ ਵੈਸੇ ਟੀਕੇ ਵਾਲੀ, ਵਧੀਆ ਟੀਕਾ ਭਰਿਆ ਵੱਛੀ ਤੇ।
ਹਾਂ ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂ ਹਾਂ, ਬੱਚੇ ਬੱਚੇ ਤੇ ਲੈ ਜਾਓ ਬੱਚੇ ਤੇ।
ਹੈ ਇਹਦੇ ਮਗਰ ਵੀ ਵੱਛੀ ਆ, ਬੱਚੇ ਤੇ ਲੈ ਚੱਲੇ ਨਿੱਕੇ ਵੀ ਇੱਥੇ ਬੱਚੇ ਤੇ ਵਿਖਾ ਦਈਏ। ਆ ਲਓ,
ਤੇ ਬਾਕੀ ਇਹ ਆ ਵੀ ਕੋਈ ਇਹ ਆ ਵੀ ਵੱਛੀ ਵੀਰ ਜੀ ਕੂਲੀ ਆ, ਚਲੋ ਦੁੱਧ ਚੰਗਾ ਚੁੰਗਦੀ ਰਹੀ ਕਰਕੇ ਨਾ।
ਆ ਦੇਖੋ।
ਆਹ ਵੇਖੋ, ਕੋਈ ਅਜੇ ਤੁਹਾਨੂੰ ਦੱਸਣ ਦਿਆਂ ਵੀ ਕੂਲੀ ਵੱਛੀ, ਮੰਨ ਲਓ ਇਹ ਗੱਲ ਕੋਈ ਵੀਰ ਭਰਾ ਆਖੂਗਾ ਵੀ ਵੀ ਦੋ ਦੋ ਮਹੀਨੇ ਹੋ ਗਏ, ਢਾਈ ਹੋ ਗਏ ਆ, ਇੱਥੋਂ ਮਹੀਨੇ ਤੋਂ ਕੋਈ ਵੀਰ ਜੀ ਕੋਈ ਪੰਜ ਸੱਤ ਦਿਨ ਉੱਤੇ ਲਾ ਲੇ, ਕੋਈ ਥੱਲੇ ਲਾ ਲੇ ਵੀਰ ਭਰਾ।
ਹਾਂ ਆ ਸਹੀ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਸੀਲੀਆਂ ਵੀਰ ਜੀ ਵਰੀਆਂ ਤੇ ਚਵਾਈ ਇੱਕ ਨੰਬਰ ਦੀ।
ਹੂੰ
ਹਾਂਜੀ, ਜਿਹੜਾ ਵੀ ਚਲੋ ਡੰਗਰ ਕੋਈ ਵੀ ਆ ਨਾ, ਇੱਕ ਨੰਬਰ ਦੀ ਚਵਾਈ ਵੀਰ ਜੀ, ਭਲਾ ਕੋਈ ਹੱਥ ਵੀ ਨਾ ਲਾਵੇ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇਹਦੇ ਥੱਲੇ ਵੀ ਵੀਰ ਪੰਦਰਾਂ ਕਿਲੋ ਦੁੱਧ ਦੱਸਣ ਡਿਆ, ਤੇ ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਆਣ ਕੇ ਤਸੱਲੀ ਕਰੋ।
ਹਾਂਜੀ
ਕ੍ਰੋਸ ਅੰਗ ਦੇ ਵਿੱਚ ਆ, ਸਿਆਲ ਦਾ ਸਿਆਲ ਜਾਂ ਗਰਮੀ ਦੇ ਵਿੱਚ ਵੀ ਚਲੋ ਵਾਧੇ ਬੰਦਾ ਪਸ਼ੂ ਇਹੋ ਜਿਹਾ, ਠੀਕ ਆ ਜੀ।
ਹਾਂਜੀ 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 ਹਾਂ।
ਸੋ ਕ੍ਰੋਸ ਅੰਗ ਆ ਤੇ ਝੰਡੇ ਵੀਰ ਦਾ ਮੁੱਲ ਵੀ ਦੱਸ ਦੇ।
ਮੁੱਲ ਵੀਰ ਜੀ ਇਹ ਆਪਾਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਇਹ ਮੁੱਲ ਤੇ ਭਾਵੇਂ ਦੁੱਧ ਦੇ ਹਿਸਾਬ ਨਾਲ ਵੀਰ ਜੀ ਇਹਦਾ ਵੀ ਪਚਵੰਜਾ ਕਰ ਲਈਏ ਭਾਵੇਂ ਪੰਜਾਹ, ਨਹੀਂ ਉਹ ਕੰਮ ਨਹੀਂ ਆ।
ਹਾਂਜੀ,
ਇਹ ਆਪਾਂ ਵੀਰ ਜੀ ਹਾਂ ਨਾ ਵੱਛੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਤਰਤਾਲੀ ਦੀ।
ਹਾਂਜੀ, ਤਰਤਾਲੀ ਦੀ।
ਠੀਕ ਆ,
ਜਿੱਦਾਂ ਮਰਜ਼ੀ ਦੋ ਡੰਗ ਕੋਈ ਮੰਨ ਲਓ ਇਹ ਗੱਲ ਹੈਗੀ ਵੀਰ ਆਪਦਾ ਚੋ ਕੇ ਤਸੱਲੀ ਕਰਕੇ ਲੈ ਜੇ, ਆਪਾਂ ਨੂੰ ਉਹ ਗੱਲ ਨਹੀਂ ਕੋਈ ਵੀ।
ਠੀਕ ਆ ਜੀ।
ਹਾਂਜੀ ਹਾਂਜੀ, ਦੁੱਧ ਮੰਨ ਲਓ ਪੰਦਰਾਂ ਸੋਲਾਂ ਕਿਲੋ ਵੀਰ ਜੀ ਦੁੱਧ ਤਿਆਰ ਹੋਊ ਕਰਮਾਂ ਵਾਲੀ ਕੋਲੇ, ਦੋ ਆ ਕਰਮਾਂ ਵਾਲੀਆਂ।
ਲਓ ਵੀ ਬਿਲਕੁਲ। ਲਓ ਵੀ ਇਹ ਤਰਤਾਲੀ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲ ਜੂਗੀ।
ਹਾਂਜੀ ਹਾਂਜੀ ਹਾਂ
ਬਾਕੀ ਦੁੱਧ ਤੁਹਾਨੂੰ ਥੱਲੇ ਦੱਸਤਾ ਜਿੰਨਾ ਹੈਗਾ, ਮਗਰ ਬੱਛੀ ਦੱਸਤੀ ਆ, ਸੂਆ, ਬਾਕੀ ਪ੍ਰੋਪਰ ਆਪਾਂ ਤੁਹਾਨੂੰ ਤੋੜ ਕੇ ਚਲਾ ਕੇ ਦਿਖਾਤੀ ਆ।
ਹਾਂ ਹਾਂ ਹਾਂਜੀ
ਹਵਾਨੇ ਚੱਡੇ ਦੀ ਬਿਲਕੁਲ ਤੁਹਾਡੇ ਸਾਹਮਣੇ ਆ, ਭਰਿਆ ਪਿਆ ਭਾਂਡਾ। ਵੈਸੇ ਹੁਣ ਟਾਈਮ ਜਿਹੜਾ ਸਾਢੇ ਚਾਰ ਵਜੇ ਦਾ ਹੋ ਗਿਆ, ਚਾਰ ਸਾਢੇ ਚਾਰ ਵਜੇ ਦਾ ਚੁਆਈ ਦਾ ਸਮਾਂ ਬਿਲਕੁਲ ਨੇੜੇ ਆਉਂਦਾ ਜਾਂਦਾ, ਤੇ ਬਿਲਕੁਲ ਹਵਾਨੇ ਚੱਡੇ ਬਣੇ ਥਾਣੇ ਤੁਹਾਨੂੰ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੇ ਇਹ ਵਾਰ ਤੁਹਾਨੂੰ ਆਪਾਂ ਦਿਖਾਉਣੀ ਸੀਗੀ। ਇਧਰਲੇ ਪਾਸੇ ਹੋਰ ਹੈਗਾ ਨਗ।
ਆਹ ਵੀਰ ਜੀ ਹੈਗਾ ਇੱਕ ਨਗ ਬਹੁਤ ਵਧੀਆ, ਆਹ ਵੇਖੋ।
ਅੱਛਾ, ਪਿਸਤੇ ਤੇ ਪਿਸਤਾ ਕੱਢੀ ਆਉਂਦੇ ਵੀਰ ਝੰਡਾ ਸਿੰਘ।
ਹਾਂਜੀ ਹਾਂਜੀ ਹਾਂਜੀ, ਇਹ ਵੀ ਚਲੋ ਕਈ ਭੈਣ ਭਰਾ ਚਲੋ ਮੰਗਦੇ ਆ ਵੀਰ ਜੀ, ਇਹ ਦੂਜਾ ਮਾਰਾ ਕੱਟੀ ਆ ਇਹ।
ਆ ਲੈ ਇੱਥੇ ਨਿੱਕੇ ਵੀਰ ਖਿਲਾਰ ਲਾ, ਇੱਥੇ ਦਿਖਾ ਦਈਏ।
ਹਾਂਜੀ, ਇਹ ਸਾਲ ਕੁ ਦੇ ਲਗਭਗ ਆ ਵੀਰ ਜੀ। ਤੇ ਇੱਥੇ ਖਿਲਾਰ ਲਾ। ਆ ਵੇਖੋ ਸਿੰਘ ਸੁੰਗ ਬੜਾ।
ਲਓ ਵੀ ਬਿਲਕੁਲ ਛੋਟੀ ਸਿੰਗੀ ਆ।
ਹਾਂਜੀ, ਤੇ ਰੰਗ ਵੀ ਕਾਲਾ, ਅੱਖ ਵੀ ਕਾਲੀ ਆ।
ਆਹ ਵੇਖੋ,
ਵੇਖੋ ਬਰੀਡ ਵੇਖੋ ਕੱਟੀ ਦੀ ਕਿੱਡੀ ਸੋਹਣੀ।
ਆ ਆਹ ਵੇਖੋ ਜੀ, ਪੈ ਗਿਆ ਵਾਲ ਉੱਥੋਂ, ਬਿਲਕੁਲ ਛੋਟੀ ਸਿੰਗੀ ਬਰੀਕ, ਤੇ ਮੱਥਾ ਬਿਲਕੁਲ ਬਲੈਕ ਆ, ਕੋਈ ਇਹ ਨਹੀਂ ਵੀ ਮੱਥੇ 'ਚ ਕੋਈ ਵਾਲ ਚਿੱਟੇ ਆ।
ਹਾਂਜੀ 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 ਹਾਂਜੀ
ਤੇ ਬਾਕੀ ਪੂਛ ਵੀ ਕੋਈ ਦੋ ਤਿੰਨ ਚਾਰ ਇੰਚੀ ਵਾਈਟ ਆ।
ਹਾਂਜੀ, ਝੋਲੀ ਝੋਲੀ ਝਾਲੀ ਬਹੁਤ ਵਧੀਆ ਵੀਰ ਜੀ, ਚਾਰ ਥਾਣ।
ਤੇ ਇੱਥੇ ਝੋਲੀ ਝਾਲੀ ਆਪਾਂ ਤੁਹਾਨੂੰ ਥੋੜਾ ਗਾਂਹ ਤੋੜ ਕੇ ਦਿਖਾ ਦਿੰਦੇ ਆ, ਥਣੀਆਂ ਥਣੀਆਂ ਵਿਖਾ ਦਿੰਦੇ ਆ। ਕੱਟੀ ਬਿਲਕੁਲ ਕਿਸੇ ਭਰਾ ਨੇ ਸਾਂਭਣੀ ਆ ਤੇ ਕੱਟੀ ਸਾਂਭਣ ਦੇ ਬਿਲਕੁਲ ਲੈਵਲ ਤੇ ਆ।
ਹਾਂਜੀ ਹਾਂਜੀ ਹਾਂ
ਕੋਈ ਭਰਾ ਕੋਈ ਛੇ ਮਹੀਨੇ ਅੱਠ ਮਹੀਨੇ ਸਾਂਭ ਲੂਗਾ, ਏ ਆਈ ਦੇ ਕਾਬਲ ਹੋ ਜੂਗੀ ਗਾਂ ਕਰਮ ਵਾਲੀ।
ਹਾਂਜੀ ਉਹ ਹਾਂਜੀ, ਬਸ ਬਸ ਇਹ ਵੀਰ ਜੀ ਦੋ ਮਹੀਨੇ ਸਾਹਮਣੇ ਹੀ ਹੋ ਜਾਣੀ ਕਰਮਾਂ ਵਾਲੀ।
ਆ ਹਾਂ ਹਾਂ ਆ ਵੇਖ, ਆ ਵੇਖ, ਹੈ ਹੈ ਆ ਲੈ
ਹਾਂ ਵੇਖੋ ਪੂਰੀ ਝੋਟੀ ਬਣੀ ਆ ਕਿ ਹੁਣ। ਹਾਂ ਵੇਖੋ ਨਾ ਹੈ ਹੈ ਭੰਗੜੇ ਪਾਉਂਦੀ ਕਿ ਨਹੀਂ, ਆਂਦੀ ਕਦੋਂ ਮੇਰੀ ਵੀਡੀਓ ਬਣਾਉਂਦਾ ਜੀ, ਹੈ ਪੂਰੀ ਖੁਸ਼ ਹੁੰਦੀ ਹੈ।
ਲੈ, ਹੈ ਖੁਸ਼ ਕੇ ਖੁਸ਼ ਲੈ।
ਹਾਂ ਵੇਖੋ, ਆ ਵੇਖੋ ਹੈ।
ਹਾਂ
ਤੇ ਹਾਂਜੀ
ਲਓ ਵੀ ਦੋਸਤੋ, ਠੀਕ ਆ ਜੀ, ਜਿਹੜੇ ਮੇਰੇ ਵੀਰ ਦੋਸਤੋ ਚਾਹਵਾਨ ਆ, ਤਕਰੀਬਨ ਕੱਟੀਆਂ ਵੀਰ ਬਹੁਤੇ ਲੱਭਦੇ ਰਹਿੰਦੇ ਆ ਵੀ ਚੰਗੀ ਸਾਫ ਸੁਥਰੀ ਕੱਟੀ ਆਵੇ ਦੇ ਸਾਹਮਣੇ ਜ਼ਰੂਰ ਦੱਸਿਆ ਕਰੋ।
ਹਾਂ ਹਾਂਜੀ
ਤੇ ਵੀਰੇ ਉਹ ਇਸੇ ਤਰ੍ਹਾਂ ਆਪਾਂ ਵੀਡੀਓ ਦੇ ਸਾਹਮਣੇ ਵੀਰਾਂ ਦੇ ਘਰੋਂ ਵਿਖਾ ਦੇਣੀ ਹੁੰਦੀ ਹੈ, ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਆ।
ਹਾਂ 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 ਆਹ ਵੇਖੋ, ਹਾਂ ਆਹ ਵੇਖੋ, ਐ ਝੋਲੀ ਝਾਲੀ ਬੜੀ ਵਧੀਆ ਵਾ।
ਬਾਕੀ ਆ ਵੇਖੋ ਪੂਛ ਚੱਕ ਲੁੱਤੀ ਨਾ, ਆ ਲੈ, ਆ ਆ ਲੈ,
ਹਾਂ, ਚਾਰ ਥਣ ਜੇ ਐ ਵਧੀਆ। ਹਾਂਜੀ ਤੇ ਹਮ, ਹਾਂਜੀ ਤੇ
ਆ ਦੇਖੋ ਜੀ, ਠੀਕ ਆ। ਸੋ ਚਾਰ ਥਾਂ ਨਾ। ਅੱਛਾ ਵੀਰ ਝੰਡੇ, ਗਿਫਟ ਕਿੰਨੇ ਦਾ?
ਗਿਫਟ ਵੀਰ ਜੀ ਇਹ ਭਾਵੇਂ ਪੰਦਰਾਂ ਸੋਲਾਂ ਮੁੱਲ ਕਰ ਲਈਏ ਵੀਰ ਜੀ, ਇਹ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਬਾਰਾਂ ਦੀ ਨੈਟ ਤੋਂ ਨੈਟ ਐਂਡੀ।
ਹਾਂਜੀ ਬਾਰਾਂ ਦੀ ਬਿਲਕੁਲ। ਹਾਂਜੀ ਐਂਡੀ ਆ ਵੀਰ ਜੀ, ਚੋ ਝੋਟੀ ਆ ਉਤਰਾਂ ਤੇ ਕੱਟੀ ਤੇ ਭਾਵੇਂ ਮੰਨ ਲਓ ਇਹ ਆ ਵੀ ਭਾਵੇਂ ਪੰਦਰਾਂ ਸੋਲਾਂ ਦੀ ਵੇਚ ਲਓ, ਮੰਨ ਲਓ ਵੀਹ ਪੰਜੀ ਵੀ ਪੰਜੀ ਵੀ ਮੁੱਲ ਕਰਦੇ ਇਹੋ ਜਿਹੀ ਕੱਟੀਆਂ ਦਾ, ਬਾਹਰ ਚਲੋ ਵੇਖੀਦਾ ਵਾ।
ਆਹ ਨਾ ਲੈ, ਹਾਂ ਇਹ ਠੰਡੀ ਧੀਰੀ ਆ, ਹੱਥ ਉੱਤੇ ਕੋਈ ਵੀਰ ਮਾਰ ਲੈ।
ਹਾਂ ਹਾਂਜੀ ਹਾਂਜੀ ਬਸ ਬਸ ਹਾਂਜੀ ਸਹੀ ਗੱਲ ਆ, ਸਹੀ ਗੱਲ ਆ।
ਵੇਖੋ ਇੰਨੇ ਦਾ ਆਉਂਦਾ ਵੀ ਕੀ ਵੀਰ ਝੰਡੇ, ਮੱਝ ਲੱਖ ਦੀ ਮੱਝ ਲੈਣੀ ਬੜੀ ਔਖੀ ਹੋ।
ਇਹਨੇ ਵੀਰ ਜੀ ਬਣਨਾ ਵਾ ਕਰਮ ਵਾਲੀ ਦਾ।
ਹਾਂ, ਤੁਸੀਂ ਤਾਂ ਲਿਆ ਕੇ ਵਪਾਰ ਦਾ ਕੰਮ, ਤੁਸੀਂ ਆਪਣਾ ਲਿਆ ਲਿਆ ਕੇ ਸੇਲ ਕੀਤੀ ਜਾਣੀਆਂ, ਲੋਕ ਭੈਣ ਭਰਾਵਾਂ ਲਈ ਜਾਣੀਆਂ, ਪਰ ਇਹ ਪਿਆਰ ਕਰ ਲੂਗਾ।
ਹਾਂਜੀ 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 ਹਾਂਜੀ
ਚਲੋ ਅੱਜ ਕੋਈ ਬਾਰਾਂ ਦੀ ਲੈ ਜਾਊਗਾ ਤੇ ਇਹੋ ਕਰਮਾਂ ਦੇ ਅੱਠਾਂ ਨੌਂ ਮਹੀਨਿਆਂ ਬਾਅਦ ਇਹੋ ਲੱਖ ਦੀ ਸ਼ੈ ਹੋਊਗੀ।
ਹਾਂਜੀ ਲੱਖ ਦੀ ਵੀ ਲੱਖ ਦੀ ਆ ਵੀਰ ਜੀ।
ਆ ਇੱਕ ਦੋਸਤੋ ਇੱਧਰ ਤੁਹਾਨੂੰ ਮੱਝ ਦਿਖਾ ਦਿੰਦੇ ਆ, ਨੀਲੀ ਰਾਵੀ ਦੀ ਮੱਝ ਆ, ਬਿਲਕੁਲ ਸਟੇਟ ਪਤਾ, ਇੱਕ ਬੰਨੇ ਟੇਢਾ ਕੱਟ ਵੀ ਉੱਤਰ ਜਾਂਦਾ, ਉਹ ਵੀ ਤੁਸੀਂ ਲਾ ਲਿਓ ਹਿਸਾਬ, ਖੱਬੇ ਖੱਬੇ ਪਾਸੇ ਕੱਟ ਜਾ ਹੋ ਜਾਂਦਾ।
ਲਿਆ ਸ਼ਾਹ ਹੋਰਾਂ ਮੈਂ ਲਿਆ। ਹਾਂ ਹਾਂ ਹਾਂਜੀ ਅੱਖ ਵੀ ਹਾਂਜੀ ਹਾਂ
ਅੱਖ ਬਿੱਲੀ ਮਣਕੀ ਆ, ਮਗਰਲੇ ਪੈਰ ਧੁੱਪੇ ਆ। ਤੇ ਇਹਨੂੰ ਝੰਡੇ ਵੀਰ ਘੱਟੋ ਘੱਟ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਾਂਜੀ
ਬੱਚਾ ਵੀ ਦਿਖਾ ਦਾਂਗੇ ਆਪਾਂ ਨਾਲ।
ਇਹਨੂੰ ਇਹ ਵੀਰ ਜੀ ਇਹਨੂੰ ਮੇਰੇ ਹਿਸਾਬ ਨਾਲ ਪੰਜੀ ਕੁ ਦਿਨ ਹੋ ਗਏ ਹੋਣਗੇ ਵੀਰ ਜੀ ਸੂਈ ਨੂੰ, ਇਹਨੂੰ ਵੀਹ ਤੋਂ ਪੰਜੀ ਦਿਨ।
ਹਾਂ, ਬੱਚਾ ਕੋਈ ਏਡਾ ਪੁਰਾਣਾ ਨਹੀਂ ਹੈ, ਕੂਲਾ ਹੀ ਹੈ ਬੱਚਾ, ਮਹੀਨਾ ਕੁ ਕੋਈ ਮੰਨ ਲੈ।
ਹਾਂ ਹਾਂਜੀ ਹਾਂ ਕੱਟੀ ਆ। ਹਾਂਜੀ ਕੂਲਾ ਹੀ ਆ, ਹਾਂਜੀ ਕੂਲਾ ਹੀ ਆ। ਹਾਂਜੀ ਮਹੀਨਾ ਮੰਨ ਲਏ ਵੀਰ ਜੀ ਭਾਵੇਂ, ਬਾਕੀ ਇਹ ਗੱਲ ਹੈ ਕਿ ਬੱਚਾ ਕੂਲਾ ਹੀ ਆ।
ਹਾਂ, ਤੇ ਇਹਦੇ ਥੱਲੇ ਝੰਡੇ ਵੀਰ ਦੁੱਧ ਹੁਣ ਕਿੰਨਾ?
ਦੁੱਧ ਵੀਰ ਜੀ ਇਹਦੇ ਕੋਲੇ ਹੁਣ ਜਿਹੜਾ ਹੈਗਾ ਅੱਠ ਕਿਲੋ ਦੁੱਧ ਆ। ਚਵਾਈ ਇੱਕ ਨੰਬਰ ਦੀ ਹੋਊ, ਪੋਲੀ ਪਾਲੀ ਕਰਮਾਂ ਵਾਲੀ ਪੂਰੀ ਹੋਊਗੀ।
ਹਾਂ, ਅੱਠ ਕਿਲੋ ਹੈ ਨੈਟ।
ਹਾਂਜੀ ਹਾਂਜੀ ਤੇ ਮੈਂ ਨਾ ਜਿੱਦਾਂ ਮਰਜ਼ੀ ਵੀਰ ਜੀ, ਆਪਾਂ ਦਸ ਨਹੀਂ ਕਹਿਣਾ।
ਕੋਈ ਭਰਾ ਆਪਣਾ ਮੰਨ ਲਓ ਕੋਈ ਆਨਲਾਈਨ ਸੌਦਾ ਕਰਦੇ, ਅੱਠ ਦਾ ਇਹ ਤਾਂ ਨਹੀਂ ਪੰਜ ਚਾਰ ਨਿਕਲੂਗਾ।
ਨਾ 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 ਵੀਰ ਜੀ ਕਿਉਂ ਨਿਕਲੂਗਾ।
ਹਾਂ
ਹਾਂਜੀ ਹਾਂਜੀ ਚਵਾਈ ਵੀ ਇੱਕ ਨੰਬਰ ਦੀ ਤੇ ਮਿੱਠੀ ਵੀ ਏਡੀ ਜੇ, ਭਾਵੇਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਭਾਵੇਂ ਕਰਮਾਂ ਵਾਲੀ ਨੂੰ ਦਸ ਡੰਗ ਚੋਲ।
ਹਾਂ ਹਾਂ, ਬਾਕੀ ਕੋਈ ਥਣ ਦੇ ਵਿੱਚ ਕਿਸੇ ਰਕਮ ਦਾ ਕੋਈ ਭੋਰ ਨਹੀਂ, ਛੱਟਾ ਨਹੀਂ।
ਹਾਂਜੀ ਹਾਂਜੀ ਏਡੀ ਮਿੱਠੀ ਹੈ, ਕੋ ਕੋਈ ਛੱਟਾ ਨਾ ਹੋਊ ਵੀਰ ਜੀ, ਮਾਸਾ ਭੋਰਾ ਵੀ ਨਾ ਹੋਊਗਾ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰ ਲੇ ਵੀਰ ਭਰਾ ਤੇ, ਜਿੱਦਾਂ ਮਰਜ਼ੀ ਭਾਵੇਂ ਕੋਈ ਏਦਾਂ ਵੀ ਮੰਗਾ ਲੇ।
ਲਓ ਦੋਸਤੋ, ਇਹ ਨੀਲੀ ਰਾਵੀ ਦੇ ਵਿੱਚ ਮੱਝ ਆ, ਜਿਹੜਾ ਮੇਰਾ ਭਰਾ ਚਲੋ ਕਿਤੇ ਨਾ ਕਿਤੇ ਕੋਈ ਚੰਗੀ ਸੰਭਾਲ ਕਰ ਲਊਗਾ, ਕੇਅਰ ਕਰ ਲਊਗਾ, ਤੇ ਦੁੱਧ ਹੋ ਸਕਦਾ ਵੀ ਕਰਮ ਵਾਲੀ ਵੱਧ ਜੇ, ਠੀਕ ਆ ਜੀ।
ਹਾਂਜੀ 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 ਹਾਂ ਹਾਂਜੀ ਹਾਂਜੀ
ਕੋਈ ਐਡਾ ਨਹੀਂ ਗਾ ਵੀ ਤੋਕੜਾਂ ਦੇ ਵਿੱਚ ਨਹੀਂ।
ਹਾਂਜੀ ਹਾਂਜੀ ਕਰੂਗੀ ਵੀਰ ਜੀ। ਚਲੋ ਮੰਨ ਲਓ ਇਹ ਗੱਲ ਹੈਗੀ ਦੁੱਧ ਚਲੋ ਕਰਮਾਂ ਵਾਲੀ ਜੇ ਕੋਈ ਚੰਗੀ ਸੰਭਾਲ ਕਰ ਲੂ ਦਸ ਕਿਲੋ ਦਊਗੀ, ਬਾਕੀ ਆਪਾਂ ਤਾਂ ਹੁਣ ਜਿੰਨਾ ਮੌਜੂਦ ਵੀਰ ਜੀ ਉਹਨਾਂ ਦੱਸਣਾ।
ਆਹ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਵੀ ਇੱਕ ਵਾਰੀ ਬੱਚਾ ਤੁਹਾਨੂੰ ਮੈਂ ਫਿਰ ਦਿਖਾ ਦੇਣਾ, ਮੱਝ ਦਾ ਰੰਗ ਢੰਗ ਤੁਸੀਂ ਦੇਖ ਲਿਆ। ਅੱਠ ਕਿਲੋ ਦੁੱਧ ਇਸ ਵਕਤ ਇਹਦੇ ਉੱਤੇ ਲਿਖਾ ਜਿਹੜਾ, ਤੇ ਮੁੱਲ ਬੜਾ ਜਾਇਜ਼ ਆ, ਬਿਲਕੁਲ ਛੋਟਾ ਜਿਹਾ ਰੇਟ ਆ।
ਹਾਂ ਹਾਂ ਹਾਂਜੀ ਹਾਂ ਨਾ ਵੀਰ ਜੀ ਇਹ ਪੈਂਹਠ ਹਜ਼ਾਰ ਦੀ ਦੇ ਦੀ, ਮੁੱਲ ਸੱਤਰ ਪਝੱਤਰ ਜੋ ਮਰਜ਼ੀ ਕਰ ਲਈਏ, ਪੈਂਹਠ ਹਜ਼ਾਰ ਦੀ ਮੱਝ ਦੇ ਦੀ।
ਝੰਡੇ ਵੀਰ ਹਾਂ ਨਾਲ ਆ ਕੀ ਰਹੂਗਾ? ਪੈਂਹਠ ਦੀ, ਪੈਂਹਠ ਦੀ।
ਹਾਂਜੀ ਚਲ ਇਹ ਆ ਵੀ ਮੌਕੇ ਤੇ ਕੋਈ ਮਾਨ ਤਾਨ ਕਰਦਾ ਕੋਈ ਹਜ਼ਾਰ ਖੰਡ ਦਾ ਵੀਰ ਭਰਾ ਕੋਈ ਵੀ ਮੰਨ ਲਓ ਲੈਂਦਾ।
ਲਓ ਵੀ ਇਹ ਦੋਸਤੋ ਪੈਂਹਠ ਹਜ਼ਾਰ ਦੀ ਅੱਜ ਤੁਹਾਨੂੰ ਮਿਲ ਜੂਗੀ ਵੀ ਐਂਡ ਤੋਂ ਐਂਡ ਜਿਹੜਾ ਪੈਂਹਠ ਹਜ਼ਾਰ ਆ।
ਹਾਂਜੀ ਹਾਂ
ਬਾਕੀ ਪਤਾ ਨਹੀਂਗਾ ਕਿੱਥੇ ਵੀਰ ਝੰਡਾ ਨਿਆਉਂਦੇ, ਠੀਕ ਹੈ ਜੀ। ਥੋੜਾ ਬਹੁਤਾ ਵਿੱਚੋਂ ਗੱਲ ਕਹਿਣ ਤੋਂ ਭਾਵ ਹੈ ਵੀ ਪਤਾ ਨਹੀਂ ਕਿੰਨਾ ਕੁ ਮਾਨਤਾਨ ਥੋੜਾ ਬਹੁਤਾ ਖੁਸ਼ੀ ਨਾਲ ਕਰਦੇ।
ਹਾਂਜੀ ਹਾਂਜੀ
ਉਹ ਮੇਰਾ ਭਰਾ ਤੁਸੀਂ ਸੌਦਾ ਕਰਨ ਲੱਗੇ ਆਪਣੇ ਤੈਅ ਬਿਠਾ ਲਿਓ।
ਹਾਂਜੀ ਹਾਂਜੀ ਹਾਂ
ਪਤਲੇ ਪਿੰਡੇ ਦੀ ਆ, ਸਿੰਗਲ ਹੱਡੀ ਦੀ ਆ, ਬਾਕੀ ਖੁੱਡਿਆਂ ਖਾਡਿਆਂ ਤੋਂ ਤੁਸੀਂ ਵੇਖ ਲਓ, ਠੀਕ ਹੈ ਜੀ। ਕਲੋਨੀ ਖਲਾਣੀ ਦੀ ਬਿਲਕੁਲ ਇਕਸਾਰ ਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਆਹ ਵੇਖੋ, ਠੀਕ ਆ। ਸੋ ਪੈਂਹਠ ਹਜ਼ਾਰ ਦੇ ਵਿੱਚੋਂ ਛੋਟ ਛੱਪਾ, ਅੱਠ ਕਿਲੋ ਦੁੱਧ।
ਹਾਂਜੀ
ਇਸ ਤੋਂ ਬਾਅਦ ਇੱਕ ਦੋਸਤੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀ, ਵਹਿੜਾਂ ਤੁਹਾਨੂੰ ਇੱਧਰ ਆਪਾਂ ਦਿਖਾਤੀਆਂ ਨੇ ਸਾਰੀਆਂ। ਇੱਕ ਵਹਿੜ ਤੁਹਾਨੂੰ ਦਿਖਾਉਣੇ ਆ, ਬਾ ਕਮਾਲ ਵਹਿੜ ਆ, ਬਹੁਤ ਖੂਬਸੂਰਤ, ਪੂਰੀ ਸ਼ਾਨਦਾਰ ਤੇ ਜਾਨਦਾਰ ਕੁਆਲਿਟੀ ਦੇ ਵਿੱਚ।
ਹਾਂਜੀ
ਤੇ ਸੂਈ ਹੈ ਕਰਮਾਂ ਵਾਲੀ, ਠੀਕ ਹੈ ਜੀ, ਬਿਲਕੁਲ ਸੱਜਰ ਸੂਈ ਹੈ।
ਹਾਂਜੀ ਹਾਂਜੀ
ਅੱਜ ਤਕਰੀਬਨ ਕੋਈ ਘੰਟਾ ਡੇਢ ਕੁ ਘੰਟਾ ਪਹਿਲਾਂ ਵੀਰ।
ਹਾਂਜੀ ਇੰਨਾ ਕੁ ਚਿਰ ਸੂਈ ਵੀਰ ਜੀ।
ਅੱਛਾ ਜੀ, ਥੋੜਾ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ।
ਹਾਂਜੀ ਹਾਂਜੀ
ਚੋਈ ਚਾਹੀ ਥੋੜੀ ਬਹੁਤੀ।
ਹਾਂਜੀ ਹਾਂਜੀ ਚੋਈ ਵੀਰ ਜੀ, ਵਾਹਵਾ ਚੋਈ ਆ।
ਅੱਛਾ,
ਹਾਂਜੀ, ਭਾਈ ਬੈਠੀ ਬੁੱਠੀ ਮੁੜ ਕੇ ਤੁਹਾਨੂੰ ਪਤਾ ਵਾ ਤੇ ਬੈਠਾ ਨਹੀਂ ਜਾਂਦਾ ਕਰਮਾਂ ਵਾਲੀ ਨੂੰ, ਲੇਟ ਵੀ ਪੁੱਠੀ ਸਿੱਧੀ ਹੋ ਗਈ।
ਲਓ ਵੀ ਆ ਕਰੋ ਚੈੱਕ, ਠੀਕ ਆ ਜੀ। ਡਾਇਨਾਸੌਰ ਆ ਗਿਆ, ਡਾਇਨਾਸੌਰ ਹੈ।
ਹਾਂਜੀ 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 ਤੇ ਹਾਂ ਤੇ ਬਾਕੀ ਐ ਚਵਾਈ ਚੂ ਵੀਰ ਜੀ ਇੱਕ ਨੰਬਰ ਭਲਾ ਕੇ ਜਿੱਦਾਂ ਮਰਜ਼ੀ ਤਸੱਲੀ ਕਰ।
ਆਹ ਵੇਖੋ ਜੀ, ਲਓ ਵੀ ਬਾਹਰ ਦੋਸਤੋ ਕਰੋ ਵੇਖ ਚੈੱਕ, ਠੀਕ ਹੈ, ਬਣੀ ਥਣੀ ਕਰੋ ਚੈੱਕ, ਕਮਾਲਾਂ ਕਰੀ ਬੈਠੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂ ਤੇ
ਵੇਖੋ ਪੰਡਾਂ ਦੀਆਂ ਪੰਡਾਂ ਪਾਈ ਖੜੀ ਹੈ ਹਾਲ ਦੀ ਘੜੀ, ਤੇ ਸੂਸ ਵਾ ਕੇ ਇੱਕ ਵਾਰੀ ਕਰਮਾਂ ਵਾਲੀ ਹੋ ਜੂਗੀ ਸਿੱਧੀ ਸੁੱਧੀ, ਜੇਰ ਪੈਣੀ ਬਾਕੀ ਹੈ ਜੀ, ਤੁਰ ਪਈ ਹੈ।
ਹਾਂਜੀ ਤੇ ਬਾਕੀ ਵੀਰ ਜੀ ਤੁਰਪੀ ਜੇਰ ਆ ਵੇਖੋ, ਤੁਰਪੀ ਜੇਰ ਦਹੀਂ ਪਾਉਣ ਕਰਮਾਂ ਵਾਲੀ, ਉਹ ਤੇ ਚਲੋ ਆਪਾਂ ਠਾਈ ਹੁਣ ਚਲੋ ਵੀਡੀਓ ਦਾ ਕਰਕੇ।
ਆ ਫੈਸ਼ਨ ਫੂਸ਼ਨ ਵਿਖਾਈਏ, ਆਹ ਦੇ ਆ।
ਹਾਂਜੀ ਪੂਰੀ ਮੰਨ ਲਓ ਦੂਜਾ ਸੂਆ ਕਰਮਾ ਸੂਈ ਆ।
ਅੱਛਾ ਝੰਡੇ ਵੀਰ, ਚਲੋ ਜਿੱਥੋਂ ਤੁਸੀਂ ਖਰੀਦੀ ਹੈ, ਨਾਰਮਲੀ ਆਪਾਂ ਪੁੱਛਦੇ ਹੁੰਦੇ ਆ ਭੈਣ ਭਰਾਵਾਂ ਨੂੰ, ਕੋਈ ਕਿੰਨਾ ਕੁ ਦੁੱਧ ਪਿਛਲੇ ਸੂਬੇ ਦਾ?
ਹਾਂ ਹਾਂ ਵੀਰ ਜੀ ਪਿਛਲੇ ਸੂਏ ਦਾ ਉਹਨਾਂ ਨੇ ਚੌਂਤੀ ਪੈਂਤੀ ਕਿਲੋ ਦਾ ਰਿਕਾਰਡ ਵੀਰ ਜੀ ਇਹਦਾ ਦੱਸਿਆ ਕਰਮਾਂ ਵਾਲੀ ਦਾ।
ਚੌਂਤੀ ਪੈਂਤੀ ਕਿਲੋ ਦਾ।
ਹਾਂਜੀ ਹਾਂਜੀ ਤੇ ਬਾਕੀ ਵੀਰ ਜੀ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਵੇਖੋ ਥਾਣੇ ਆ ਵੀ ਮਗਰਲੇ ਨਾਲ ਮਗਰਲਾ ਵਧੀਆ, ਗਾੜੀ ਵੇਖੋ ਧੁੰਨ ਨਾਲ ਲਾਈ ਫਿਰਦੀ ਕਰਮਾਂ ਵਾਲੀ ਤੇ ਮਗਰੋਂ ਹਿਸਾਰ ਨਾਲ ਲਾਈ ਫਿਰਦੀ ਆ।
ਹੂੰ ਆਹ ਦੇਖੋ ਜੀ ਦੋਸਤੋ, ਬਹੁਤ ਖੂਬਸੂਰਤ ਦੋਸਤੋ ਹਵਾਨਾ ਲੇਵਾ, ਫਿਕਸ ਹਵਾਨਾ ਚੱਡਾ ਤੇ ਭਲੂਣ ਭਲਾ ਨਾਰਮਲ ਜਿਹੜੀਆਂ ਤੁਹਾਨੂੰ ਨਜ਼ਰ ਜ਼ਰੂਰ ਆਉਣਗੀਆਂ, ਠੀਕ ਹੈ ਜੀ।
ਹਨਾ। ਹਾਂਜੀ ਹਾਂ ਹਾਂਜੀ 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 ਹਾਂ
ਤੇ ਵੈੜ ਚੰਗੇ ਦੁੱਧ ਵਾਲੀਆਂ, ਰੋਕ ਰੋਕ ਦਾ ਥਾਣਾ ਕਰਮ ਵਾਲੀ ਨੂੰ ਵੇਖੋ, ਬਲੈਕ ਥਾਣਾ ਤੇ ਵੰਡਾ ਮੈਨੂੰ ਤੇ ਵੀ ਗਿੱਠ ਵੀ ਕਰਮ ਵਾਲੀ ਘੱਟ ਲੱਗਦੀ, ਗਿੱਠ ਤੋਂ ਵੀ ਜ਼ਿਆਦਾ ਸਪੇਸ ਵੰਡਾ ਅਗਲੇ ਪਿਛਲੇ ਥਾਣਾ ਦੀ, ਠੀਕ ਹੈ ਜੀ।
ਹਾਂਜੀ ਹੱਥ ਹਾਂ ਹਾਂਜੀ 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 ਤੇ
ਸੋ ਬਾ ਕਮਾਲ, ਬਹੁਤ ਖੂਬਸੂਰਤ ਵੱਛੀ, ਬਹੁਤ ਪਿਆਰੀ।
ਹਾਂਜੀ
ਤੇ ਕਰਮ ਵਾਲੀ ਜੇਰ ਜਰੂਰ ਪ੍ਰੋਪਰ ਪੈ ਜਾਊਗੀ ਤੇ ਨਿੱਕੇ ਵੀਰ ਨੂੰ ਕਹਾਂਗੇ ਵੀ ਜੇਰ ਦੀ ਵੀਡੀਓ ਪ੍ਰੋਪਰ ਬਣਾ ਕੇ ਰੱਖ ਲਊਗਾ ਆ, ਕਿਉਂਕਿ ਮੁੱਲੀ ਮਾਲ ਆ, ਮਹਿੰਗਾ ਪਸ਼ੂ ਆ, ਤੇ ਕਿਸੇ ਭਰਾ ਦੇ ਮਨ ਦੇ ਵਿੱਚ ਕੱਲ ਨੂੰ ਡੌੜ ਨਾ ਰਹਿ ਜਾਵੇ ਵੀ ਖਰੇ ਜੇਰ ਨਹੀਂ ਪਾਈ, ਆਹ ਹੋ ਗਿਆ ਸਾਡੇ ਨਾਲ, ਉਹ ਹੋ ਗਿਆ।
ਹਾਂਜੀ ਵੀਡੀਓ ਵੀਡੀਓ ਬਣਾਵਾਂਗੇ ਵੀਰ ਜੀ। ਹਾਂਜੀ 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 ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ
ਤੇ ਜੇਰ ਦੀ ਪ੍ਰੋਪਰ ਵੀਡੀਓ ਵੀਰ ਨੂੰ ਕਹਾਂਗੇ ਬਣਾ ਲਓ। ਤੇ ਬਾਕੀ ਮੇਰਾ ਵੀਰ ਜਿੱਦਾਂ ਮਰਜ਼ੀ ਕਿਲੋ ਭਰਾਵੋ, ਪੰਜ ਕਿਲੋ ਭਰਾਵੋ, ਇੱਥੇ ਖੜ ਕੇ ਤਸੱਲੀ ਕਰੋ, ਠੀਕ ਹੈ ਜੀ।
ਹਾਂਜੀ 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 ਜਿੱਦਾਂ ਮਰਜ਼ੀ। ਹਾਂਜੀ ਆਹ ਵੱਛਾ ਜੇ ਵੇਖੋ ਵੱਛਾ।
ਬਹੁਤ ਖੂਬਸੂਰਤ ਚੰਗੀ ਵੱਛੀ ਆ, ਮਗਰ ਵੱਛਾ ਆ ਗਿਆ।
ਹਾਂਜੀ ਹਾਂਜੀ ਆ ਵੇਖੋ ਵੱਛਾ।
ਹਾਂ, ਡਾਇਨਾਸੌਰ ਦੇ ਮਗਰ ਵੀ ਡਾਇਨਾਸੌਰ ਹੀ।
ਹਾਂਜੀ ਹਾਂਜੀ ਉਹ ਵੀਰ ਜੀ ਅਸੀਂ ਗੱਲ ਕਰਨੇ ਆ ਵੀ ਚਲੋ ਜੇ ਕਿਤੇ ਵੱਛੀ ਹੁੰਦੀ ਤੇ ਮਾਈ ਇਹ ਆ ਵੀ ਨਜ਼ਾਰੇ ਵੱਜ ਜਾਣੇ।
ਇਹਨਾਂ ਦੇ ਚਲੋ ਵੀਰ ਝੰਡੇ ਕੋਈ
ਹਾਂਜੀ ਇਹ ਕਰੋ ਕੁਦਰਤੀ ਚੀਜ਼ ਆ ਮੰਨ ਲਓ, ਪਰ ਫਿਰ ਹਾਂਜੀ ਵਾਧੇ ਦਾ ਚਲੋ ਕੰਮ ਹੋ ਜਾਣਾ।
ਵਾਧੇ ਦਾ ਕੰਮ ਹੋ ਜਾਂਦਾ, ਤੇ ਪਰ ਹਾਲ ਨੂੰ ਤਾਂ ਕੁਦਰਤੀ ਚੀਜ਼ਾਂ ਦੇ ਵਿੱਚ ਕਿਹੜਾ ਜ਼ੋਰ ਥੋੜੀ ਚੱਲਦਾ।
ਹਾਂਜੀ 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 ਜ਼ੋਰ ਨਹੀਂ ਚੱਲਦਾ ਕੋਈ ਵੀ ਤੁਹਾਨੂੰ ਪਤਾ ਵੀਰ ਜੀ।
ਤੇ ਬਾਕੀ ਫੈਸ਼ਨ ਫੂਸ਼ਨ ਵਾਲੇ ਪਾਸੇ ਮੇਰੇ ਵੀਰੇ ਉਹ ਕੋਈ ਢਿੱਲ ਨਹੀਂ ਗੀ, ਇੱਥੇ ਆਣ ਕੇ ਮੇਰਾ ਭਰਾ ਕੋਈ ਵੇਖੂਗਾ, ਇਹ ਨਹੀਂ ਵੀ ਵਿਖਾਇਆ ਕੁਛ ਹੋਰ ਤੇ ਨਿਕਲ ਹੋਰ ਕੁਛ ਗਿਆ, ਹਨਾ।
ਹਾਂਜੀ ਹਾਂ ਨਾ ਜੀ ਨਾ, ਉਹ ਨਿਕਲੂ ਕਿਉਂ ਵੀਰ ਜੀ, ਉਹ ਨਹੀਂ ਜੋ ਵੀ ਦੱਸਾਂਗੇ ਸਹੀ ਤੁਹਾਨੂੰ ਪਤਾ ਦੱਸਣਾ।
ਤੇ ਬਾਕੀ ਕੁਆਲਿਟੀ ਆ, ਕੁਆਲਿਟੀ ਨਜ਼ਰ ਆਈ ਜਾਂਦੀ ਹੈ ਵੀ ਕੀ ਸ਼ੈ ਆ।
ਹਾਂਜੀ ਹਾਂਜੀ ਹਾਂ ਹਾਂ ਹੂੰ
ਵਿਰਲਾ ਵੁਰਲਾ ਜਿਹੜੀਆਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾ ਦਿੰਨੇ ਆ।
ਹਾਂਜੀ
ਗੈਬ ਅਗਲੇ ਪਿਛਲੇ ਥਣਾਂ ਦਾ ਬਹੁਤ ਵਧੀਆ, ਤੇ ਜਿਹੜੇ ਆਪਾਂ ਸੱਜੀ ਖੱਬੀ ਬਹਿਣੀ ਦੀ ਗੱਲ ਕਰੀਏ ਤੇ ਪੰਜ ਪੰਜ ਚਾਰ ਚਾਰ ਇੰਚ ਗੈਬ ਆ, ਠੀਕ ਆ ਜੀ।
ਹਾਂਜੀ ਵਿਖਾ ਦੇ ਨਿੱਕਿਆ ਮਾਰ ਕੇ ਧਾਰਾ ਮਾਰ ਦੇ, ਧਾਰਾ ਮਾਰ ਦੇ ਪੁੱਤ।
ਆ ਦਿਖਾ ਦਿੰਨੇ ਆ ਨਾਲ ਦੀ ਨਾਲ ਹੀ।
ਦੋਵੇਂ ਬੰਨੇ ਬਹਿ ਕੇ ਵੀ ਵੀਰ ਜੀ ਵਧੀਆ ਚੋਈ ਜਾਂਦੀ ਫਿਰ ਵੇਖੋ।
ਅਸਲ 'ਚ ਸਵਾਦ ਵੀਰ ਝੰਡੇ ਦੋ ਪਾਸੇ ਬਹਿ ਕੇ ਆਉਂਦਾ।
ਹਾਂ ਹਾਂਜੀ ਜਿੱਦਾਂ ਮਰਜ਼ੀ ਤੁਹਾਨੂੰ ਦੱਸਣ ਦਿਆਂ ਗੱਲ ਵੀ ਮੰਨ ਲਓ ਇਹ ਗੱਲ ਹੈਗੀ ਆ ਵੇਖੋ ਐ ਕਰਮ ਵਾਲੀ ਹੈ ਮੋਗਾ ਹੀ ਆ,
ਆਹ ਵੇਖੋ ਹੈ, ਨਾਲੇ ਨਾਲੇ ਮੱਠੀਆਂ ਮਿੱਠੀਆਂ ਜਾਂ ਕੋਈ ਦੋ ਦੂਜੀਆਂ ਗੱਲਾਂ ਕਰੀ ਜਾਓ ਤੇ ਸੌ ਪਰਿਵਾਰ ਦੇ ਵਿੱਚ ਵੀ ਸੌ ਗੱਲਬਾਤ, ਕਿਤੇ ਦੋ ਚਾਰ ਪੰਜ ਮਿੰਟ ਨਾਲੇ ਬਹਿਣ ਦਾ ਬਹਾਨਾ ਮਿਲ ਜਾਂਦਾ ਵੀ ਚਲੋ।
ਗੱਲਾਂ ਕਰੀ ਜਾਓ ਬਸ। ਸਹੀ ਗੱਲ ਹਾਂ ਸਹੀ ਗੱਲ। ਹਾਂਜੀ ਹਾਂਜੀ ਸੋ ਮੈਂ ਦਾ ਬਹਾਨਾ ਮਿਲ ਜਾਂਦਾ ਵਾ। ਆਹ ਵੇਖੋ ਤੇ ਹਾਂਜੀ ਹਾਂਜੀ, ਆਹ ਵੇਖੋ ਫਿਰ ਦੋਵੇਂ ਬੰਨੇ ਵੀਰ ਜੀ, ਆ ਵੇਖੋ, ਜਿਹੜਾ ਕਈ ਹੁੰਦਾ ਨਾ ਹੱਥ ਭਿੜਦੇ ਆ, ਆਹ ਵੇਖੋ ਇਧਰੋਂ ਮਾਰ ਕਾਕਾ ਧਾਰ, ਭਾਵੇਂ ਐਂ ਹੀ ਮਾਰੀ ਜਾਵਾ।
ਆ ਅੱਜ ਕੱਲ ਤਾਂ ਵੀਰ ਝੰਡੇ ਮੋਬਾਈਲਾਂ ਨੇ ਸਾਰਾ ਟਾਈਮ ਖੋਹ ਲਿਆ। ਹਾਂ,
ਵੇਖੋ, ਆਹ ਵੇਖੋ, ਆਹ ਵੇਖੋ।
ਆਹ ਦੇਖੋ ਜੀ, ਆਹ ਦੇਖੋ ਜੀ। ਮੇਰੇ ਕਹਿਣ ਤੋਂ ਭਾਵ ਦੋਸਤੋ ਆਹ ਗੱਲਬਾਤ ਆ ਕਿ ਕੋਈ ਸੌ ਕਬੀਲਦਾਰ ਦੀਆਂ ਗੱਲਾਂ ਨਾਲ ਦੀ ਨਾਲ ਕਰੀ ਜਾਣੀਆਂ ਹੈ।
ਹਾਂਜੀ ਹਾਂਜੀ, ਪੂਰੀਆਂ ਕੇ ਜੋ ਮਰਜ਼ੀ ਕਰੀ ਜਾਓ ਕੇ ਬੈਠੇ ਐ।
ਹਾਂ, ਤੇ ਨਾਲ ਦੀ ਨਾਲ ਹੀ ਮੇਰਾ ਭਰਾ ਚੋ ਕੇ ਪਤਾ ਨਹੀਂ ਲੱਗਣਾ ਵੀ ਕਦੋਂ ਚਵਾਈ ਹੋ ਗਈ ਹੈ।
ਹਾਂਜੀ ਹਾਂਜੀ, ਕਦੋਂ ਚਵਾਈ ਹੋ ਗਈ, ਸਹੀ ਗੱਲ ਆ ਵੀਰ ਜੀ।
ਆ ਬਹੁਤ ਖੂਬਸੂਰਤ ਵੀਰ ਝੰਡੇ।
ਹਾਂ ਹਾਂਜੀ ਹਾਂਜੀ, ਬਹੁਤ ਫਿਰ ਵੀਰ ਜੀ ਜੰਮੀ ਪਲੀ ਵੇਖੋ, ਲਿਸ਼ਕ ਬੁਸ਼ਕ ਕਰਮ ਵਾਲੀ ਦੀ ਬਹੁਤ ਆ ਕਰਮ ਵਾਲੀ
ਹੁੰਦੀ ਹੁੰਦੀ ਕਿੰਨੇ ਦੀ ਆ, ਦਵਾਂਗੇ ਕਿੰਨੇ ਦੀ?
ਵੀਰ ਜੀ। ਇਹ ਮੁੱਲ ਭਾਵੇਂ ਵੱਛੀ ਤੇ ਚਲੋ ਆਂਦੀ ਆ ਵੀ ਡੇਢ ਵੀ ਕਰੋ, ਪੌਣੇ ਦੋ ਵੀ ਕਰੋ, ਦੋ ਵੀ ਕਰੋ, ਠੀਕ ਆ ਜੀ, ਪਰ ਨਹੀਂ, ਆਪਾਂ ਜਾਇਜ਼ ਵੀਰ ਜੀ ਇਹ ਗੱਲ ਹੈਗੀ ਆ ਵੀ ਤੀਹ ਚੋਂ ਮਾਣ ਤਾਣ ਕਰਕੇ ਇੱਕ ਤੀਹ ਚੋਂ ਮਾਣ ਤਾਣ ਸਿੱਧਾ ਹੀ ਪੰਜ ਹਜ਼ਾਰ ਦਾ ਕਰਨਾ ਵੀਰ ਜੀ।
ਆ ਆ ਹੂੰ ਲਓ
ਹਾਂਜੀ ਹਾਂਜੀ, ਜਿਹੜਾ ਕੋਈ ਵੀਰ ਭਰਾ ਕਰੋ ਪਾਵੇ ਤੇ ਲੈ ਕੇ ਤੇ ਗਾਂਹ ਜਾਵੇ ਤੇ ਆਪਦਾ ਦੁੱਧ ਚੋਵੇ ਜਾ ਕੇ।
ਹੂੰ ਲਓ ਵੀ, ਲਓ ਵੀ ਖੁੱਲੇ ਮਾਨਤਾ ਨਾਲ ਦੋਸਤੋ ਇੱਕ ਤੀਹ ਦੇ ਵਿੱਚੋਂ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰੋ।
ਹਾਂਜੀ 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 ਹਾਂਜੀ
ਸੂਈ ਸਵਾਈ ਆ, ਕੋਈ ਝਾਕਾ ਨਹੀਂ ਰਹਿ ਗਿਆ ਇਹ ਕੰਮ 'ਚ ਵੀ ਪਤਾ ਨਹੀਂ ਉੱਥੇ ਗਿਆ ਤੇ ਕੀ ਨਿਕਲ ਆਊਗਾ।
ਹਾਂ ਹਾਂਜੀ
ਇੱਥੇ ਆਣ ਕੇ ਕੋਈ ਵਾਲ ਸਿੰਘ ਨਹੀਂ ਹੈਗਾ।
ਹਾਂਜੀ ਹਾਂਜੀ
ਬਾਕੀ ਚੋ ਕੇ ਤੁਹਾਨੂੰ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਦਿਖਾਤੀ ਆ।
ਹਾਂਜੀ
ਭਰਾ ਭਰੂ ਦੀ ਭੋਲੀ ਆ, ਕੋਈ ਛੜੂ ਛੜਪਾਈ ਨਹੀਂ ਕਰਦੀ ਕਿ ਰਮਾਂ ਜਿੱਥੇ ਖੜ ਗਈ ਖੜ ਗਈ।
ਹਾਂਜੀ
ਠੀਕ ਆ। ਇਹ ਅੱਜ ਵੈੜ ਦੋਸਤੋ ਆਪਾਂ ਲਾਸਟ ਦੇ ਵਿੱਚ ਵੀਰ ਝੰਡੇ ਦੇ ਘਰੋਂ ਦਿਖਾਉਣੀ ਸੀ। ਬਹੁਤ ਬਾਕਮਾਲ, ਪੂਰੀ ਖਬਰਦਾਰ, ਬਹੁਤ ਖੂਬਸੂਰਤ ਚੰਗਾ ਤੋਹਫਾ।
ਹਾਂ
ਤੇ ਵੱਛੀ ਪਸੰਦ ਆਊਗੀ ਮੇਰੇ ਵੀਰਾਂ ਨੂੰ ਜਿਨ੍ਹਾਂ ਨੇ ਫਾਰਮ ਦੇ ਵਿੱਚ ਕੋਈ ਪੰਜ ਚਾਰ ਵਹਿੜਾਂ ਪਾਉਣ ਦੇ ਬਾਰੇ ਸੋਚਿਆ ਵੀ ਚੰਗੀਆਂ ਵਹਿੜਾਂ ਪਾ ਲਈਏ, ਕਾਰੋਬਾਰ ਚਲਾ ਲਈਏ, ਦੁੱਧ ਬਾਦ ਦਾ ਕੰਮ, ਡੇਅਰੀ ਦਾ ਕੰਮ ਚਲਾ ਲਈਏ, ਤੇ ਵੱਛੀ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਸਕਦੇ ਜੇ।
ਹਾਂਜੀ
ਬਾਕੀ ਇਹ ਵੀਰ ਝੰਡੇ ਲੈਣੇ ਦੇਣੇ ਮੁਕੱਦਰ ਨੇ।
ਹਾਂਜੀ, ਹਾਂ ਬਸ ਬਸ ਜੀ। ਬਾਕੀ ਵੀਰ ਜੀ ਕਿਸਮਤ ਦੀਆਂ ਖੇਡਾਂ ਤੁਹਾਨੂੰ ਪਤਾ ਕਿ ਨਹੀਂ, ਹੁਣ ਸੂਪੀ ਕਰਮ ਵਾਲੀ ਜੇਰ ਵੀ ਤੁਰ ਪਈ, ਉਹ ਤੇ ਆਪਾਂ ਹੁਣ ਪਾ ਦੇਣੀ ਇਹਨੇ ਵੀਡੀਓ ਦਾ ਕਰਕੇ, ਆਪਾਂ ਤੁਹਾਨੂੰ ਪਤਾ ਠਾ ਕੇ ਵਿਖਾਉਣ ਦਾ ਕਰਕੇ ਠਾਈ ਆ, ਪੰਜ ਦੋ ਚੌ ਮਿੰਟਾਂ ਦੇ ਵਿੱਚ ਵਿੱਚ ਕਰਮ ਵਾਲੀ ਪਾ ਦੂਗੀ।
ਆ ਆ ਬਸ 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 ਹਾਂ
ਆ ਵੇਖੋ ਬਹਿ ਗਈ।
ਬਿਲਕੁਲ ਬਹਿ ਗਈ ਹੈ।
ਹਾਂਜੀ ਹਾਂਜੀ, ਬਹਿ ਗਈ।
ਆ ਚਲੋ ਕਰਨ ਦੋ ਰੈਸਟ ਇਹਨੂੰ।
ਬਾਕੀ ਚੋਈ ਚੋਈ ਵੀ ਵਾਵਾ ਵੀਰ ਜੀ, ਸਗੋਂ ਨਾ ਹੌਲੀ ਵਾਵਾ ਕੀਤੀ ਸੀ, ਤੁਹਾਨੂੰ ਪਤਾ ਡੰਗਰ ਉਹਨਾਂ ਚਿਰ ਹਿਰਕ ਨਹੀਂ।
ਹਾਂ ਹਾਂ ਆ ਵਧੀਆ। ਇੱਕ ਮੈਨੂੰ ਲੱਗਦਾ ਬਾਈ ਝੰਡੇ, ਮੈਨੂੰ ਤਾਂ ਹਰੇਕ ਸ਼ੈੱਡ ਫਾਰਮ ਦੇ ਵਿੱਚ ਆ ਵੀ ਇੱਕ ਭਲਜੀ ਪਾ ਕੇ ਰੱਖਣਾ ਚਾਹੀਦਾ ਇੱਕ ਦੋ ਪਸ਼ੂਆਂ।
ਹਾਂਜੀ ਹਾਂਜੀ ਹੂੰ ਹਾਂ ਬਸ ਬਸ, ਹਾਂਜੀ ਆ ਵੀਰ ਜੀ ਪਾਤਾ ਬਸ ਇੰਨਾ ਥਾਂ ਇੰਨਾ ਆਤਿਆ ਨਾ, ਆ ਟੋਕਾ ਟਾਕਾ ਬਾਹਰ ਕੱਢ ਕੇ ਨਾ ਤੇ ਇੱਥੇ ਹੁਣ ਖੁਰਲੀ ਬਣਾ ਕੇ ਇਹਨਾਂ ਨਾਲ ਕਰਮਾ ਲੀਆਂ।
ਹਾਂ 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 ਇੱਕ ਥਾਂ ਤੇ ਤਾਂ ਬੰਦਾ ਖੜਨਾ ਵੀ ਔਖਾ, ਪਰ ਇਹ ਪਸ਼ੂਆਂ ਦਾ ਤਾਂ ਆਪਾਂ ਨੂੰ ਪਤਾ ਵੀ ਪੱਕੀ ਥਾਂ ਤੇ ਚੱਤੇ ਪੈਰ ਖੜੇ ਰਹਿਣਾ ਇਹਨਾਂ ਨੇ।
ਬਸ ਸਹੀ ਗੱਲ ਆ, ਹਾਂਜੀ ਹਾਂ ਹਾਂ ਸਹੀ ਗੱਲ ਆਈ ਹੁਣ।
ਅੱਛਾ ਵੀਰ ਝੰਡੇ ਆ ਜਾਈਏ ਮੇਰਾ ਵੀਰ ਇੱਧਰ। ਲਓ ਵੀ ਦੋਸਤੋ, ਅੱਜ ਜਿਹੜੇ ਨਗ ਆਪਾਂ ਤੁਹਾਨੂੰ ਦਿਖਾਇਆ ਵੀਰ ਝੰਡੇ ਦੇ ਇਸ ਕਿੱਲੇ ਤੋਂ, ਟੋਟਲ ਰਲਾ ਮਿਲਾ ਕੇ ਜਿਹੜੇ ਪਸ਼ੂ ਸੱਤ ਸੱਤ ਸੀਗੇ, ਜਿਨ੍ਹਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਵਹਿੜਾਂ ਦਿਖਾਈਆਂ ਨੇ।
ਹਾਂ ਹਾਂ
ਹਰੇਕ ਤਰ੍ਹਾਂ ਦਾ ਪੜਤਾ, ਚਾਲੀ ਹਜ਼ਾਰ ਵਾਲੀ ਲੈਣੀ ਆ ਉਹ ਵੀ ਮਿਲ ਜੂਗੀ, ਪੰਜਾਹ ਬਵੰਜਾ ਪਚਵੰਜਾ ਲਾਉਣਾ ਉਹਦੇ ਘਰ ਦੇ ਵਿੱਚ ਵੀ ਆ।
ਹਾਂਜੀ ਹਾਂ
ਬਾਕੀ ਕਿਸੇ ਵੀਰ ਨੇ ਸ਼ੌਂਕ ਪਗਾਉਣਾ, ਵਹਿੜ ਚੰਗੀ ਲੈਣੀ ਆ ਵੀ ਘੱਟੋ ਘੱਟ ਪੰਜੀ ਤੀਹ ਤੀਹ ਲੀਟਰ ਤੋਂ ਪਲੱਸ ਬਾਹਰ ਨੂੰ ਚੱਲਣਾ, ਤੇ ਉਹ ਵੱਛੀ ਵੀ ਤੁਹਾਨੂੰ ਐਂਡ ਦੇ ਵਿੱਚ ਦਿਖਾਤੀ ਆ।
ਹਾਂ ਹਾਂ ਹਾਂਜੀ ਹਾਂਜੀ,
ਤੇ ਝੰਡੇ ਵੀਰ ਹੋਰ ਕੋਈ ਗੱਲਬਾਤ
ਬਸ ਠੀਕ ਠਾਕ ਵੀਰ ਜੀ, ਵਧੀਆ, ਕੋਈ ਗੱਲ ਨਹੀਂ ਆ ਬਾਕੀ।
ਤੇ ਕਰ ਦਈਏ ਇੱਕ ਨੰਬਰ ਸਾਂਝੇ ਆਪਣੇ।
ਹਾਂਜੀ, ਨੰਬਰ ਵੀਰ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਉਨਤਾਲੀ ਸੱਤ ਸਤਾਰਾਂ, ਤੇ ਦੂਜਾ ਨੰਬਰ ਹੈਗਾ ਜੀ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ ਜੀ।
ਹਾਂਜੀ
ਸੋ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਦੋਸਤੋ, ਬਾਕੀ ਮੇਰਾ ਵੀਰ ਆਉਂਦੇ ਜਾਂਦੇ ਰਿਹਾ ਕਰੋ, ਨਵੇਂ ਪਸ਼ੂਆਂ ਦੀ ਡਿਟੇਲ ਲੈਂਦੇ ਰਿਹਾ ਕਰੋ।
ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।